ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਦੇ Subhash Goyal Health Show ਦੇ ਵਿੱਚ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ। ਔਰ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਫਿਰ ਦੱਸ ਦਈਏ ਕਿ ਜਿਹੜੇ ਸਾਡੇ ਐਪੀਸੋਡ ਹੈ, ਤੁਹਾਡੇ ਆਪਣੇ Subhash Goyal Health Show ਦੇ ਐਪੀਸੋਡ ਇੱਕ ਸੌ ਪੱਚੀ ਐਪੀਸੋਡ ਪੂਰੇ ਹੋਣ ਜਾ ਰਹੇ ਆ। ਔਰ ਇਹਦੇ ਵਿੱਚ ਇੱਕ ਸੌ ਪੱਚੀਵੇਂ ਐਪੀਸੋਡ ਤੇ ਸਾਡੇ ਨਾਲ ਜਿਹੜੇ ਅੱਜ ਮਹਿਮਾਨ ਨੇ, ਕਿਸੇ ਤਾਰੀਫ ਦੇ ਮੁਹਤਾਜ ਨਹੀਂ ਹੈਗੇ ਕਿ ਉਹ ਆਪਣੇ ਆਪ 'ਚ ਇੱਕ ਚਲਦੀ ਫਿਰਦੀ ਤਾਰੀਫ ਹੈ। ਜਦੋਂ ਸ਼ੋਅ ਤੇ ਆਏ, ਮੈਂ ਉਹਨਾਂ ਨੂੰ ਆਉਂਦੇ ਹੀ ਕਿਹਾ ਗਿਆ, ਜਾਂ ਲੱਗਦਾ ਕਿ ਪੂਰਾ ਪੰਜਾਬ ਸਾਡੇ ਸ਼ੋਅ ਤੇ ਆ ਗਿਆ ਹੋਇਆ। ਪੰਜਾਬ ਦੀ ਸ਼ਾਨ ਹੈ, ਸਾਡਾ ਮਾਣ ਹੈ। ਔਰ ਸਾਡੇ ਨਾਲ ਅੱਜ ਮੌਜੂਦ ਨੇ ਗੁੱਗੂ ਗਿੱਲ ਜੀ, ਜਿਨ੍ਹਾਂ ਨੂੰ ਮਤਲਬ ਦੇਖ ਕੇ ਇੱਕ ਰੌਣਕ ਆ ਜਾਂਦੀ ਹੈ ਕਿ ਚਿਹਰੇ ਦੇ ਉੱਤੇ, ਕਿ ਜਦੋਂ ਇਹ ਇਸ ਉਮਰ 'ਚ ਸਾਨੂੰ, ਸਾਡੇ ਜਿਹੜੇ ਨੌਜਵਾਨ ਹੈ ਉਹਨਾਂ ਦੀ ਜਵਾਨੀ ਨੂੰ ਵੀ ਮਾਤ ਦੇ ਜਾਂਦੇ ਆ ਕਈ ਵਾਰੀ ਆਪਦੀ ਐਨਰਜੀ ਨੂੰ ਲੈ ਕੇ। ਅੱਜ ਆਪਾਂ ਸਿਹਤ ਦੀਆਂ ਗੱਲਾਂ ਉਹਨਾਂ ਦੇ ਨਾਲ ਬਹੁਤ ਸਾਰੀਆਂ ਕਰਾਂਗੇ ਹੈਲਥ ਸ਼ੋਅ ਦੇ ਵਿੱਚ, ਪਰ ਉਸ ਤੋਂ ਪਹਿਲਾਂ ਇੱਕ ਸੌ ਪੱਚੀ ਐਪੀਸੋਡ ਪੂਰੇ ਹੋਣ ਤੇ ਗਿੱਲ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਆਪਣੇ show Subhash Goyal Health Show ਦੇ ਵਿੱਚ।
ਜੀ, ਬਹੁਤ ਬਹੁਤ ਸ਼ੁਕਰੀਆ ਗੋਇਲ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਔਰ ਗੋਇਲ ਸਾਹਿਬ, ਖਾਸ ਤੌਰ ਤੇ ਇੱਕ ਸੌ ਪੱਚੀ ਐਪੀਸੋਡ ਪੂਰੇ ਹੋਣ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸ਼ੁਕਰੀਆ
ਔਰ ਤੁਸੀਂ ਬੜਾ ਅੱਛਾ ਕੰਮ ਕਰ ਰਹੇ ਹੋ। ਜਿਹੜੇ ਸਾਡੇ ਵੱਡ ਵਡੇਰੇ, ਸਾਡੇ ਬਜ਼ੁਰਗ ਜੋ ਦਵਾਈਆਂ, ਜੋ ਨੁਸਖੇ ਇਸਤੇਮਾਲ ਕਰਦੇ ਸੀ, ਤੁਸੀਂ ਉਹਨਾਂ ਨਾਲ ਨਵੀਂ ਪੀੜ੍ਹੀ ਨੂੰ ਜਾਣੂ ਕਰਵਾਉਣ ਜਾ ਰਹੇ ਹੋ, ਤਾਂ ਇਸ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇੱਕ ਸੌ ਪੱਚੀ ਐਪੀਸੋਡ ਪੂਰੇ ਹੋਣ ਤੇ ਅਸੀਂ ਚਾਹਾਂਗੇ ਵੀ ਅੱਜ ਅਸੀਂ ਕੇਕ ਮੰਗਾਇਆ ਕਿ ਗਿੱਲ ਸਾਹਿਬ ਆਏ ਆ, ਕੇਕ ਕੱਟਣਗੇ, ਕੇਕ ਦੀ ਰਸਮ ਪੂਰੀ ਕਰਾਂਗੇ, ਉਸ ਤੋਂ ਬਾਅਦ ਆਪਾਂ ਸ਼ੋਅ ਨੂੰ ਅੱਗੇ ਵਧਾਵਾਂਗੇ।
ਸ਼ੁਕਰੀਆ ਜੀ ਜੀ, ਬਹੁਤ ਸ਼ੁਕਰੀਆ ਠੀਕ।
ਜਿਹੜੀ ਇੱਕ ਪਰੰਪਰਾ ਉਹਦੇ ਮੁਤਾਬਕ ਜੀ, ਅਸੀਂ ਪਹਿਲਾਂ ਸੌ ਐਪੀਸੋਡ ਜਦੋਂ ਪੂਰੇ ਕੀਤੇ ਉਦੋਂ ਵੀ ਅਸੀਂ ਰਿਕੁਐਸਟ ਪਾਈ ਸੀ ਕਿ ਗਿੱਲ ਸਾਹਿਬ ਆਉਣਗੇ, ਸਾਨੂੰ ਆਸ਼ੀਰਵਾਦ ਵੀ ਸਾਡੇ ਸ਼ੋਅ ਨੂੰ ਮਿਲੂਗਾ।
<laughs> ਜੀ ਜੀ ਜੀ, ਬਸ ਜਿਸ ਤਰ੍ਹਾਂ ਮਾਲਕ ਦਾ ਹੁਕਮ ਹੁੰਦਾ ਹੈ ਜੀ, ਉਸੇ ਤਰ੍ਹਾਂ ਹੀ ਚੱਲਦੀ ਹੈ ਦੁਨੀਆ।
ਤੇ ਹਾਂ <laughs> ਨਹੀਂ, ਮੈਨੂੰ ਬਹੁਤ ਵਧੀਆ ਲੱਗਾ
ਔਰ ਆਪਾਂ ਅੱਜ ਹੀ ਮਿਲਣਾ ਸੀ ਔਰ ਮੈਨੂੰ ਖੁਸ਼ੀ ਹੈ ਕਿ ਅਸੀਂ ਸਵਾ ਸੌ ਐਪੀਸੋਡ ਪੂਰੇ ਹੋਣ ਤੇ ਮਿਲ ਰਹੇ ਹਾਂ।
ਜੀ।
ਹੂੰ।
ਕੋਈ ਗੱਲ ਨਹੀਂ, ਅੱਗੇ ਵੀ ਮਿਲਾਂਗੇ ਜੀ, ਢਾਈ ਸੌ ਪੂਰਾ ਉੱਦਣ ਵੀ ਮਿਲਾਂਗੇ, ਆਪਾਂ ਮਿਲਦੇ ਰਹਾਂਗੇ।
<laughs> ਬਿਲਕੁਲ ਜੀ, ਬਿਲਕੁਲ, ਜਦੋਂ ਤੁਹਾਡਾ ਹੁਕਮ ਹੋਏਗਾ।
ਮੈਂ ਚਾਹੂੰਗਾ ਕਿ ਇੱਕ ਕੇਕ ਦਾ ਜਿਹੜਾ ਰਸਮ ਹੈ ਉਹ ਪੂਰੀ ਕਰ ਦਿਓ।
ਆ ਲਓ ਜੀ, ਜੀ ਲਓ ਜੀ, ਹੱਥ ਲਾਓ।
ਲਓ ਜੀ, ਵਾਹ ਜੀ ਵਾਹ, ਮੈਂ ਹੀ ਤਾੜੀ ਮਾਰ ਦਿੰਦਾ ਜੀ।
ਸ਼ਾਬਾਸ਼। <laughs> ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਗਿੱਲ ਸਾਹਿਬ ਤੁਸੀਂ ਸ਼ੋਅ ਦੇ ਵਿੱਚ ਆਏ ਹੋ, ਔਰ ਮੈਨੂੰ ਉਮੀਦ ਹੈ ਕਿ ਜਿਹੜਾ ਸਾਡਾ ਯੂਥ ਹੈ, ਬਲਕਿ ਮੈਂ ਇਹ ਸਮਝ ਸਕਦਾ ਕਿ ਪੰਜਾਬ ਦੇ ਵਿੱਚ ਛੋਟੇ ਬੱਚੇ, ਵੱਡੇ ਵੀ ਤੇ ਬਜ਼ੁਰਗ ਵੀ ਸਾਰੇ ਤੁਹਾਡੇ ਫੈਨ ਹੈ।
<laughs> ਜੀ,
ਔਰ ਮੇਰੀ ਆਪਣੀ ਵਾਈਫ ਉਹ ਵੀ ਤੁਹਾਡੇ ਬਹੁਤ ਫੈਨ ਹੈ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੇ ਗਿੱਲ ਸਾਹਿਬ ਆ ਰਹੇ ਆ ਤਾਂ ਸਾਨੂੰ ਇੱਕ ਸੌ ਪੱਚੀਵੇਂ ਐਪੀਸੋਡ ਤੇ ਬਹੁਤ ਵਧਾਈਆਂ ਮੇਰੇ ਵੱਲੋਂ ਵੀ ਉਹਨਾਂ ਨੂੰ ਜ਼ਰੂਰ ਦਈਓ।
ਅੱਛਾ ਜੀ। <laughs> ਜੀ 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 ਜੀ, ਮੇਰੇ ਵੱਲੋਂ ਵੀ ਉਹਨਾਂ ਨੂੰ ਮੁਬਾਰਕਬਾਦ ਜੀ, ਸਾਡੀ ਫਤਿਹ ਬੁਲਾਇਓ ਉਹਨਾਂ ਨੂੰ, ਤੇ ਬਹੁਤ ਸ਼ੁਕਰੀਆ ਉਹਨਾਂ ਦਾ ਜੇ ਉਹ ਸਾਡੀਆਂ ਫਿਲਮਾਂ ਪਸੰਦ ਕਰਦੇ ਨੇ।
<laughs> ਬਿਲਕੁਲ ਜੀ, ਬਹੁਤ
ਬਸ ਇਸੇ ਤਰ੍ਹਾਂ ਹੀ ਜੀ, ਇੱਕ ਆਰਟਿਸਟ ਸਾਰਿਆਂ ਦੇ ਪਿਆਰ ਨਾਲ ਹੀ ਅੱਗੇ ਵੱਧ ਸਕਦਾ ਤੇ ਸਾਰਿਆਂ ਦੀਆਂ ਮੁਹੱਬਤਾਂ ਜੁੜੀਆਂ ਹੋਈਆਂ ਨੇ।
ਬਿਲਕੁਲ ਜੀ, ਬਿਲਕੁਲ। ਤੁਸੀਂ ਤੇ ਇਹ ਜਿਹੜਾ ਸਾਡਾ ਕੇਕ ਹੈ, ਇਹ ਮੈਂ ਚਾਹੂੰਗਾ ਕਿ ਟੀਮ ਨੂੰ ਕਿ ਇਹਨੂੰ ਇੱਥੋਂ ਆਪਣੇ ਇੱਕ ਸਾਈਡ ਕਰਕੇ ਸ਼ੋਅ ਨੂੰ ਅੱਗੇ ਵਧਾਉਣ ਦੀ ਅਸੀਂ ਰਸਮ ਜਿਹੜੀ ਉਹ ਪੂਰੀ ਕਰੀਏ। ਗਿੱਲ ਸਾਹਿਬ, ਇੱਕ ਬਹੁਤ ਜ਼ਰੂਰੀ ਅੱਜ ਤੁਹਾਡੇ ਨਾਲ ਡਿਸਕਸ ਕਰਨੀ ਆ, ਸਾਡੇ ਮਨ 'ਚ ਬੜੀ ਦੇਰ ਤੋਂ ਸੀ ਵੀ ਜਿੱਦਣ ਮਿਲਣਗੇ ਗੱਲ ਜ਼ਰੂਰ ਹੋਣੀ ਹੈ, ਇਹ ਹੋਣੀ ਵੀ ਚਾਹੀਦੀ ਆ ਕਿ ਜਿਹੜਾ ਤੁਹਾਡੀ ਫਿਟਨੈਸ ਦਾ, ਕਿਉਂਕਿ ਅਸੀਂ ਜ਼ਰੂਰ ਇਹ ਜਾਣਨਾ ਚਾਹਾਂਗੇ।
ਜੀ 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 ਹੂੰ
ਮੇਰਾ ਖਿਆਲ ਹੈ ਮੈਂ ਕੀ ਪੂਰਾ ਯੂਥ ਸਾਡੇ ਪੰਜਾਬ ਦਾ, ਪੂਰਾ ਪੰਜਾਬ ਇਹ ਜਾਣਨਾ ਚਾਹੁੰਦਾ ਕਿ ਗਿੱਲ ਸਾਹਿਬ ਦਾ ਜਿਹੜਾ ਇਹ ਇਹ ਰੁਤਬਾ ਹੈ, ਇਹ ਕਈ ਸਾਲਾਂ ਤੋਂ ਅਸੀਂ ਐਂ ਦੇਖ ਰਹੇ ਹਾਂ, ਉਹਨੂੰ ਮੇਨਟੇਨ ਰੱਖਣਾ, ਬਾਡੀ ਨੂੰ ਇਸ ਤਰ੍ਹਾਂ ਸੈੱਟ ਰੱਖਣਾ, ਕੀ ਇਹੋ ਜਿਹਾ ਸਾਰਾ ਦਿਨ ਮਤਲਬ ਤੁਹਾਡਾ ਦਿਨਚਰਿਆ, ਜਿਵੇਂ ਕੋਈ ਐਕਸਰਸਾਈਜ਼ ਹੈ ਜਾਂ ਕੋਈ ਖਾਣ ਪਾਨ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਹੈਗਾ ਸਿਸਟਮ?
ਜੀ ਗੋਇਲ ਸਾਹਿਬ, ਸੱਚੀ ਪੁੱਛੋ ਤਾਂ ਮੈਂ ਕੁਝ ਵੀ ਨਹੀਂ ਕਰਦਾ।
ਅੱਛਾ,
ਮੈਂ ਉਸੇ ਤਰ੍ਹਾਂ ਆਪਣਾ ਜੀਵਨ ਬਤੀਤ ਕਰ ਰਿਹਾ ਜਿਸ ਤਰ੍ਹਾਂ ਆਪਣੇ ਨਾ ਵੱਡ ਵਡੇਰੇ ਸਾਡੇ ਬਾਪ ਦਾਦਾ ਤੋਂ ਚੱਲਦਾ ਆ ਰਿਹਾ ਸਿਸਟਮ, ਉਹੀ ਖੁਰਾਕਾਂ, ਦੁੱਧ, ਘਿਓ, ਮੱਖਣ, ਦੇਸੀ ਪੇਂਡੂ, ਅਤੇ ਉਹੀ ਸਬਜ਼ੀਆਂ ਪਿੰਡਾਂ ਵਾਲੀਆਂ, ਗੁਆਰੇ ਦੀਆਂ ਫਲੀਆਂ, ਵੈਜੀਟੇਰੀਅਨ ਵੀ ਅਤੇ ਨਾਨ ਵੈਜ ਵੀ, ਸਾਰਾ ਕੁਛ ਹੀ ਖਾਂਦਾ ਮੈਂ।
ਵੈਜੀਟੇਰੀਅਨ,
ਲੇਕਿਨ ਨਾਲ ਨਾਲ ਮੈਂ ਨਾ ਐਕਸਰਸਾਈਜ਼ ਵੀ ਦੇਸੀ ਕਰਦਾ, ਜਿਸ ਤਰ੍ਹਾਂ ਡੰਡ ਕੱਢ ਲਏ।
ਅੱਛਾ, ਡੰਡ ਬੈਠਕਾਂ,
ਹਾਂਜੀ, ਮੈਂ ਤਕਰੀਬਨ ਨੱਬੇ ਕੁ ਡੰਡ ਕੱਢਦਾ ਅਤੇ ਇੰਨੀਆਂ ਕੁ ਬੈਠਕਾਂ ਸੌ ਕੁ ਦੇ ਆਸ-ਪਾਸ, ਅਤੇ ਉਹ ਬਾਕੀ ਇੱਕ ਮੂੰਗਲੀਆਂ ਨਹੀਂ ਪੁਰਾਣੀਆਂ, ਪੁਰਾਣੇ ਭਲਵਾਨ, ਉਹ ਵੀ ਮੇਰੇ ਕੋਲ ਰੱਖੀਆਂ ਹੋਈਆਂ।
ਹਾਂ ਹਾਂ ਹਾਂ, ਅੱਛਾ,
ਹਾਂਜੀ, ਉਹੀ ਕਰਦਾ। ਬੇਸ਼ੱਕ ਮੇਰੇ ਕੋਲ ਜਿੰਮ ਦਾ ਸਾਰਾ ਸਮਾਨ ਹੈ, ਲੇਕਿਨ ਉਹ ਦੇਸੀ, ਕਿਉਂਕਿ ਦੇਸੀ ਦਾ ਇਹ ਫਾਇਦਾ ਹੋ ਜਾਂਦਾ ਕਿ ਤੁਹਾਨੂੰ ਜਿੰਮ ਲੱਭਣ ਦੀ ਲੋੜ ਨਹੀਂ ਪੈਂਦੀ, ਜਿੱਥੇ ਮਰਜ਼ੀ ਤੁਸੀਂ ਡੰਡ ਕੱਢ ਲਓ, ਤੁਹਾਨੂੰ ਕੋਈ ਜ਼ਰੂਰਤ ਨਹੀਂ ਕਿਸੇ ਚੀਜ਼ ਦੀ।
ਹੂੰ, ਚਾਹੇ ਕਿਤੇ ਸ਼ੂਟਿੰਗ ਤੇ ਗਏ ਆ, ਕਿਤੇ ਬਾਹਰ ਬੈਠੇ, ਉੱਥੇ ਵੀ ਕੱਢੇ ਜਾਂਦੇ।
ਹਾਂਜੀ ਹਾਂਜੀ। ਅਤੇ ਜਿਹੜੀਆਂ ਦੇਸੀ ਖੁਰਾਕਾਂ ਉਹ ਆਪਣੀ ਬਾਡੀ ਉਸੇ ਤਰ੍ਹਾਂ ਹੀ ਟੋਨ ਅਪ ਹੋਈ ਹੈ ਪੁਰਾਣੇ ਟਾਈਮ ਤੋਂ, ਜਿਸ ਤਰ੍ਹਾਂ ਸਾਡੇ ਬਜ਼ੁਰਗ ਖਾਂਦੇ ਪੀਂਦੇ ਸੀ ਉਸੇ ਤਰ੍ਹਾਂ ਖਾਈਦਾ ਹੈ।
ਮਤਲਬ ਕਹਿਣ ਦਾ ਵੀ ਖਾਣ ਪਾਨ 'ਚ ਬਦਲਾਅ ਨਹੀਂ, ਜਿਵੇਂ ਆਪਾਂ ਘਰਾਂ 'ਚ ਖਾਂਦੇ ਪੀਂਦੇ ਹਾਂ ਉਸੇ ਤਰ੍ਹਾਂ ਚੱਲਦਾ ਰਿਹਾ।
ਜੀ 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 ਜੀ। ਬਾਕੀ ਮੈਂ ਇੱਕ ਗੱਲ ਸਮਾਂ ਤੁਹਾਨੂੰ ਇਹ ਪੁੱਛਣਾ ਵੀ ਚਾਹੁੰਦਾ ਕਿ ਅੱਜ ਕੱਲ੍ਹ ਜ਼ਿਆਦਾਤਰ ਨਾ ਖੁਰਾਕ ਖਾਧੀ ਨਹੀਂ ਜਾਂਦੀ ਕਈ ਵਾਰੀ ਸਾਰਿਆਂ ਤੋਂ, ਜੇ ਖਾਂਦੇ ਆ ਤਾਂ ਉਹ ਹਜ਼ਮ ਨਹੀਂ ਹੁੰਦੀ ਜਾਂ ਫਰੇਵਾ ਹੋ ਜਾਂਦਾ, ਤਾਂ ਤੁਸੀਂ ਆਪਣੇ ਹਿਸਾਬ ਨਾਲ ਉਹਨਾਂ ਨੂੰ ਕੋਈ ਕੰਮ ਦੀ ਗੱਲ ਦੱਸੋ।
ਹੂੰ ਹੂੰ ਇਹ ਤਾਂ ਅੱਜ ਕੱਲ੍ਹ ਬੱਚਿਆਂ 'ਚ ਵੀ ਬਹੁਤ ਪ੍ਰੋਬਲਮ ਹੈ।
ਜੀ ਜੀ ਜੀ
ਜਿਵੇਂ ਨਾ ਅਸੀਂ ਪਿੱਛੇ ਜੇ ਦੱਸਿਆ ਸੀਗਾ ਗਿੱਲ ਸਾਹਿਬ ਕਿ ਜਿਹੜੇ ਨਾ ਲੋਕੀ ਜ਼ਿਆਦਾਤਰ ਪੇਟ ਦੀਆਂ ਸਮੱਸਿਆ ਤੋਂ ਪਰੇਸ਼ਾਨ ਆ, ਉਹਨਾਂ ਵਾਸਤੇ ਇੱਕ ਤਾਂ ਸਿਸਟਮ ਆਫ ਆਯੁਰਵੇਦ ਦੇ ਵਿੱਚ ਬਹੁਤ ਪੁਰਾਣੀ ਚੀਜ਼ ਹੈ ਜਿਹਨੂੰ ਆਪਾਂ ਤ੍ਰਿਫਲਾ ਪਾਊਡਰ ਕਹਿੰਦੇ ਆ।
ਜੀ ਜੀ ਜੀ
ਤ੍ਰਿਫਲਾ ਪਾਊਡਰ ਦੇ ਵਿੱਚ ਹੈ ਕੀ ਹੈ? ਹਰੜ, ਬਹੇੜਾ ਤੇ ਆਂਵਲਾ।
ਜੀ
ਔਰ ਸਿਆਣਿਆਂ ਨੇ ਕਿਹਾ ਵੀ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ 'ਚ ਪਤਾ ਲੱਗਦਾ, ਪਰ ਜੇ ਇਹਨੂੰ ਕੋਈ ਪੱਚੀ ਤੀਹ ਸਾਲ ਲਗਾਤਾਰ ਇਹਨੂੰ ਖਾਂਦਾ ਰਹੇ ਨਾ ਜੀ, ਤਾਂ ਅੱਜ ਦੀ ਡੇਟ ਦੇ ਜਿਹੜੇ ਬੱਚੇ ਆ ਉਹਨਾਂ ਦੀ ਗੱਲ ਕਰਦੇ ਆ, ਤਾਂ ਕਦੀ ਵੀ ਕੋਈ ਗੱਟ ਦੀ ਕੋਈ ਪ੍ਰੋਬਲਮ, ਪੇਟ ਦੀ ਕੋਈ ਸਮੱਸਿਆ ਨਹੀਂ ਹੁੰਦੀ।
ਜੀ ਜੀ ਹੂੰ ਹੂੰ ਹੂੰ
ਔਰ ਜਿਵੇਂ ਲੇਡੀਜ਼ ਨੇ, ਲੇਡੀਜ਼ ਨੂੰ ਬਹੁਤ ਪ੍ਰੋਬਲਮ ਹੈ ਪੇਟ ਦੀਆਂ, ਜਿਵੇਂ ਬਹੁਤ ਸਾਰੀਆਂ ਉਹਨਾਂ ਦੀਆਂ ਦਵਾਈਆਂ ਚੱਲ ਜਾਂਦੀਆਂ ਨੇ ਜਦੋਂ ਬੱਚੇ ਹੁੰਦੇ ਆ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ, ਅਤੇ ਉਹਦੇ 'ਚ ਨਾ ਜੀ ਸੌਂਫ, ਜੀਰਾ ਅਤੇ ਅਜਵਾਇਣ, ਦੇਖੋ ਘਰੇਲੂ ਚੀਜ਼ਾਂ ਨੇ।
ਜੀ ਹੂੰ ਹੂੰ
ਮੈਂ ਲੋਕਾਂ ਨੂੰ ਮੈਡੀਕਲ ਸਟੋਰਾਂ ਤੋਂ ਜਾਂ ਹੋਸਪਿਟਲ ਤੋਂ ਜਾਣ ਤੋਂ ਬਚਾ ਕੇ ਛੋਟੀਆਂ ਛੋਟੀਆਂ ਚੀਜ਼ਾਂ ਵਾਸਤੇ ਕਹਿਣਾ ਕਿ ਆਪਣੀ ਰਸੋਈ 'ਚ ਇੰਤਜ਼ਾਮ ਕਰੋ, ਕਿਉਂਕਿ ਇਹ ਛੋਟੀ ਜਿਹੀ ਗੱਲ ਹੈ।
ਜੀ ਜੀ
ਸੌਂਫ, ਜੀਰਾ ਅਤੇ ਅਜਵਾਇਣ ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਅਗਰ ਉਹਨੂੰ ਤਵੇ 'ਤੇ ਰੋਸਟ ਕਰਕੇ ਉਸ ਤੋਂ ਬਾਅਦ ਉਹਦਾ ਪਾਊਡਰ ਬਣਾ ਲਓ, ਤੇ ਪਾਊਡਰ ਬਣਾ ਕੇ ਨਾ ਜੀ ਉਹਨੂੰ ਤੁਸੀਂ ਅੱਧਾ ਪੌਣਾ ਚਮਚਾ ਡੇਲੀ ਖਾਣਾ ਖਾਣ ਤੋਂ ਬਾਅਦ ਖਾ ਲਿਆ ਕਰੋ, ਚਾਹੇ ਇੱਕ ਵਾਰ ਖਾਂਦਾ ਬੰਦਾ ਚਾਹੇ ਦੋ ਵਾਰ, ਪਾਚਨ ਕਿਰਿਆ ਬਿਲਕੁਲ ਦਰੁਸਤ ਹੋ ਜਾਂਦੀ ਹੈ।
ਹੂੰ ਹੂੰ ਜੀ ਜੀ ਜੀ।
ਔਰ ਇਹ ਇਹ ਇੱਕ ਆਪਣੇ ਆਪ 'ਚ ਸਮਝੋ ਕਿ ਪਾਚਨ ਕਿਰਿਆ ਦਾ ਬਹੁਤ ਵਧੀਆ ਮੂਲ ਮੰਤਰ ਅਜਵਾਇਣ।
ਹੂੰ ਸੌਂਫ, ਜੀਰਾ ਤੇ ਇੱਕ ਹੋਰ ਚੀਜ਼ ਅਜਵਾਇਣ। ਅੱਛਾ।
ਔਰ ਦੇਖੋ ਨਾ ਇਹ ਸਿੰਪਟਮ ਕੀ ਹੈ, ਇਹ ਹੌਲੀ ਹੌਲੀ ਪੱਕ ਜਾਂਦੀ ਹੈ ਜੀ ਇਹ ਪ੍ਰੋਬਲਮ। ਲੋਕੀ ਲੈਂਦੇ ਨੇ, ਕੋਈ ਸਵੇਰੇ ਐਸਿਡ ਦਾ ਕੈਪਸੂਲ ਖਾਈ ਜਾਂਦਾ ਖਾਲੀ ਪੇਟ, ਜਾਂ ਹੋਰ ਬੜੀਆਂ ਇਹੋ ਜਿਹੀਆਂ ਚੀਜ਼ਾਂ ਲੈਂਦੇ ਨੇ ਲੋਕ ਡੇਲੀ, ਕਬਜ਼ ਦਾ ਚੂਰਨ ਖਾ ਲਿਆ ਰਾਤ ਨੂੰ ਤਾਂ ਪੇਟ ਸਾਫ਼ ਹੋ ਗਿਆ।
ਹੂੰ ਹੂੰ ਹੂੰ
ਪਰ ਇਹ ਹੌਲੀ ਹੌਲੀ ਨਾ ਗਿੱਲ ਸਾਹਿਬ ਫੈਟੀ ਲੀਵਰ ਦਾ ਜਿਹੜਾ ਰੋਗ ਹੈ ਉਹ ਪੈਦਾ ਹੋ ਜਾਂਦਾ।
ਹੂੰ
ਤੁਸੀਂ ਦੇਖੋ ਅੱਜ ਕੱਲ੍ਹ ਜੇ ਤੁਸੀਂ ਮਤਲਬ ਸੌ ਬੰਦੇ ਦਾ ਟੈਸਟ ਕਰਦੇ ਹੋ, ਉਹਦੇ ਵਿੱਚੋਂ ਸੱਤਰ ਪਝੱਤਰ ਬੰਦਿਆਂ ਨੂੰ, ਚਾਹੇ ਲੇਡੀ ਹੈ ਚਾਹੇ ਜੈਂਟਸ ਆ, ਫੈਟੀ ਲੀਵਰ।
ਜੀ ਹੂੰ
ਅੱਗੇ ਕੋਈ ਸ਼ਰਾਬ ਪੀਂਦਾ ਸੀ, ਨਸ਼ੇ ਕਰਦਾ ਸੀ ਤਾਂ ਹੁੰਦਾ ਸੀ, ਹੁਣ ਜਿਹੜੇ ਨਹੀਂ ਖਾਂਦੇ ਪੀਂਦੇ ਉਹਨਾਂ ਨੂੰ ਵੀ ਹੋ ਰਿਹਾ।
ਜੀ। ਹੂੰ ਹੂੰ
ਤਾਂ ਇਹ ਜਿਹੜੀ ਸਮੱਸਿਆ ਹੈ ਇਹਦੇ ਵਾਸਤੇ ਬਹੁਤ ਇੰਪੋਰਟੈਂਟ ਚੀਜ਼ਾਂ ਨੇ ਕਿ ਲੋਕਾਂ ਨੂੰ ਫੈਟੀ ਲੀਵਰ ਤੋਂ, ਗੈਸ ਤੋਂ, ਤੇ ਕੋਈ ਇੱਕ ਭੂਮੀ ਆਂਵਲਾ ਆਉਂਦਾ ਜੀ, ਐਡਾ ਕੁ ਪੇੜ ਹੁੰਦਾ ਉਹ, ਜਿਵੇਂ ਆਂਵਲੇ ਦਾ ਪੇੜ ਤਾਂ ਬਹੁਤ ਵੱਡਾ ਹੁੰਦਾ, ਇੱਕ ਭੂਮੀ ਆਂਵਲੇ ਦਾ ਐਡਾ ਕੁ ਪੇੜ ਹੁੰਦਾ, ਉਹਨੂੰ ਇੰਨੇ ਇੰਨੇ ਕੁ ਆਂਵਲੇ ਲੱਗਦੇ ਆ ਜੀ।
ਹੂੰ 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 ਜੀ ਜੀ। ਅੱਛਾ ਜੀ।
ਅਗਰ ਉਹਦਾ ਪੀਸ ਕੇ ਪਾਊਡਰ ਵੈਸੇ ਤਾਂ ਮਿਲ ਜਾਂਦਾ ਬਾਜ਼ਾਰਾਂ 'ਚੋਂ, ਪਰ ਜੇ ਉਹਦਾ ਪੀਸ ਕੇ ਪਾਊਡਰ ਲੋਕੀ ਬਣਾ ਲੈਂਦੇ ਆ, ਉਹਨੂੰ ਡੇਲੀ ਅਗਰ ਇੱਕ ਚਮਚ ਬੰਦਾ ਖਾਈ ਜਾਵੇ ਨਾ ਜੀ, ਜ਼ਿੰਦਗੀ 'ਚ ਕਦੇ ਪੇਟ ਦੀ ਜਾਂ ਲਿਵਰ ਦੀ ਸਮੱਸਿਆ ਨਹੀਂ ਆਉਂਦੀ।
ਹੂੰ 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 ਗੋਇਲ ਸਾਹਿਬ, ਮੈਂ ਤੁਹਾਡਾ ਇੱਕ ਪ੍ਰੋਗਰਾਮ ਵੇਖਿਆ ਸੀ, ਉਹਦੇ ਵਿੱਚ ਤੁਸੀਂ ਤਿੰਨ ਚਾਰ ਚੀਜ਼ਾਂ, ਪਤਾ ਨਹੀਂ ਸ਼ਾਇਦ ਇੱਕ ਕੁਟਕੀ ਸੀ, ਇੱਕ ਚਰੈਤਾ ਸੀ ਤੇ ਇੱਕ ਸ਼ਾਇਦ ਦੋ ਚੀਜ਼ਾਂ ਹੋਰ ਸੀ।
ਹੂੰ ਕੁਟਕੀ, ਚਰਾਇਤਾ, ਕਾਲਮੇਘ, ਕਾਲਮੇਘ, ਹਾਂ, ਤੇ ਇੱਕ ਉਹ 'ਚ ਭੂਮੀ ਆਂਵਲਾ, ਚਾਰ ਚੀਜ਼ਾਂ।
ਹਾਂ ਹਾਂ ਉਹ ਸੀ, ਤੇ ਮੈਂ ਉਹਦਾ ਬਣਵਾਇਆ ਸੀ। ਹਾਂਜੀ ਹਾਂਜੀ।
ਹਾਂ, ਬਹੁਤ ਜਿਹੜਾ ਬੰਦਾ ਉਹਨੂੰ ਰੋਜ਼ ਖਾਈ ਜਾਵੇ ਨਾ ਜੀ, ਅੱਧਾ ਚਮਚਾ ਪੌਣਾ ਚਮਚਾ, ਤਾਂ ਕਮਾਲ ਹੀ ਹੈ ਜੀ।
ਤਾਂ ਉਹ ਫਾਇਦੇਮੰਦ ਚੀਜ਼ ਹੈ ਜੀ। ਹੂੰ ਉਹ ਸੁਬਾਹ ਸ਼ਾਮ ਲੈਣਾ ਹੁੰਦਾ ਜੀ?
ਨਹੀਂ, ਇੱਕ ਟਾਈਮ, ਇੱਕ ਟਾਈਮ ਸਫੀਸ਼ੀਐਂਟ, ਕਿਸੇ ਟਾਈਮ ਵੀ ਲੈ ਲਓ, ਸਵੇਰੇ ਮਤਲਬ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਛੇ ਵਜੇ ਤੋਂ ਪਹਿਲਾਂ ਪਹਿਲਾਂ ਉਹਦੇ ਵਿੱਚ ਲੈਣਾ ਚਾਹੀਦਾ, ਔਰ ਇਹਦਾ ਆਪਣੇ ਆਪ ਇੱਕ ਬੈਨੀਫਿਟ ਮਿਲਦਾ।
ਅੱਛਾ, ਕਿਸੇ ਟਾਈਮ ਵੀ। ਹੂੰ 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 ਜੀ ਜੀ ਜੀ। ਤੁਹਾਡੇ ਪ੍ਰੋਗਰਾਮ 'ਚ ਇੱਕ ਵਧੀਆ ਗੱਲ ਇਹ ਹੈ ਜਿਹੜੀ ਮੈਨੂੰ ਜ਼ਿਆਦਾ ਅੱਛੀ ਲੱਗਦੀ ਹੈ ਕਿ ਤੁਸੀਂ ਦੇਸੀ ਤੇ ਸਸਤੀਆਂ ਤੇ ਸੌਖੀਆਂ ਚੀਜ਼ਾਂ ਦੱਸਦੇ ਹੋ ਔਰ ਬਣਾਉਣੀਆਂ ਵੀ ਸੌਖੀਆਂ, ਘਰਾਂ ਦੇ ਵਿੱਚ ਹੀ ਮੌਜੂਦ ਹੁੰਦੀਆਂ।
ਹੂੰ ਹੂੰ ਬਿਲਕੁਲ ਬਣ ਜਾਂਦੀਆਂ ਨੇ ਜੀ।
ਜੀ ਜੀ
ਔਰ ਦੇਖੋ ਪੰਸਾਰੀ ਕੋਲ ਜਾਓ, ਉਹ ਵੀ ਦੇ ਦਿੰਦੇ ਨੇ ਇਹੋ ਜਿਹਾ ਸਮਾਨ, ਨਾਲੇ ਬੜਾ ਸਸਤਾ ਹੁੰਦਾ।
ਜੀ
ਔਰ ਜਿਵੇਂ ਨਾ ਜੀ ਹੁਣ ਕਈ ਪੇਸ਼ੈਂਟ ਆਉਂਦੇ ਆ ਸਾਡੇ ਕੋਲੇ ਗਿੱਲ ਸਾਹਿਬ, ਜਿਵੇਂ ਉਹਨਾਂ ਨੂੰ ਆ ਕੇ ਕਹਿਣਗੇ ਵੀ ਗੋਇਲ ਸਾਹਿਬ ਕੋਈ ਇਹੋ ਜਿਹੀ ਚੀਜ਼ ਦਿਓ ਵੀ ਉਮਰ ਜਿਵੇਂ ਵੱਧਦੀ ਜਾਂਦੀ ਆ ਨਾ, ਸਰੀਰ ਖੜਦਾ ਜਿਹਾ ਜਾਂਦਾ, ਥਕਾਵਟ ਜਿਹੀ ਹੁੰਦੀ, ਕਿਉਂਕਿ ਕੰਮ ਰਹੇ ਨਹੀਂ ਜੀ ਹੁਣ।
ਜੀ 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 ਜੀ।
ਕੋਈ ਜਿਵੇਂ ਕੋਈ ਰਿਟਾਇਰ ਹੋ ਗਿਆ, ਉਹਨੂੰ ਕੋਈ ਕੰਮ ਹੀ ਨਹੀਂ, ਉਹ ਵਿਹਲਾ ਰਹਿ ਗਿਆ ਬੰਦਾ।
ਹੂੰ
ਜਾਂ ਨੋਰਮਲੀ ਜਿਵੇਂ ਤੀਹ ਪੈਂਤੀ ਸਾਲ ਦੀ ਉਮਰ ਤੋਂ ਬਾਅਦ ਅੱਜ ਕੱਲ੍ਹ ਚਾਹੇ ਲੇਡੀ ਹੈ ਚਾਹੇ ਜੈਂਟਸ ਹੈ ਜੀ, ਖੁਰਾਕਾਂ ਤੁਹਾਨੂੰ ਵੀ ਪਤਾ ਕਿਹੋ ਜਿਹੀਆਂ ਹੋ ਗਈਆਂ ਸ਼ਹਿਰਾਂ 'ਚ ਵੀ ਅਤੇ ਪਿੰਡਾਂ 'ਚ ਵੀ।
ਜੀ ਜੀ। ਹੂੰ
ਹਰ ਕੋਈ ਤੁਹਾਡੀ ਤਰ੍ਹਾਂ ਉੱਥੇ ਮੇਨਟੇਨ ਨਹੀਂ ਹੈਗਾ। ਅੱਜ ਕੱਲ੍ਹ ਕੋਈ ਬਰਗਰ 'ਤੇ ਲੱਗਾ, ਕੋਈ ਪੀਜ਼ੇ, ਕੋਈ ਮੋਮੋਜ, ਫਲਾਣਾ, ਇਸ ਅੱਜ ਪਿੰਡਾਂ 'ਚ ਵੀ ਬਣ ਰਹੀਆਂ ਨੇ ਜੀ ਚੀਜ਼ਾਂ ਇਹ।
ਜੀ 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 ਜੀ।
ਅਤੇ ਇਸ ਕਰਕੇ ਬਾਡੀ ਦੇ ਵਿੱਚ ਐਨਰਜੀ ਖਤਮ ਹੁੰਦੀ ਆ। ਉਹਦੇ ਵਾਸਤੇ ਬਹੁਤ ਲੋਕ ਸਾਡੇ ਕੋਲ ਆਉਂਦੇ ਆ ਵੀ ਡਾਕਟਰ ਸਾਹਿਬ ਕੁਛ ਦੱਸੋ, ਗੋਇਲ ਸਾਹਿਬ ਕੋਈ ਚੀਜ਼ ਦੱਸੋ।
ਹੂੰ
ਤਾਂ ਅਨੇਕਾਂ ਚੀਜ਼ਾਂ ਆਯੁਰਵੇਦ ਦੇ ਗ੍ਰੰਥਾਂ 'ਚ ਲਿਖੀਆਂ ਪਈਆਂ ਨੇ ਜੀ, ਪਰ ਕਈ ਲੋਕ ਕਰਦੇ ਆ, ਕਈ ਨਹੀਂ ਵੀ ਕਰਦੇ।
ਜੀ ਜੀ। ਜੀ ਜੀ।
ਪਰ ਜਿਹੜਾ ਪੰਚਮ ਹਲਦੀ ਦਾ ਫਾਰਮੂਲਾ ਨਾ ਜੀ ਅਸੀਂ ਦਿੱਤਾ ਹੋਇਆ ਲੋਕਾਂ ਨੂੰ, ਉਹ 'ਚ ਪੰਜ ਤਰ੍ਹਾਂ ਦੀਆਂ ਹਲਦੀਆਂ ਨੇ ਜੀ।
ਜੀ। ਅੱਛਾ ਜੀ।
ਉਹ ਬਾਡੀ ਦੇ ਵਿੱਚ ਇਮਿਊਨਿਟੀ ਨੂੰ ਇਨਕਰੀਜ਼ ਕਰਦਾ। ਜਿਵੇਂ ਇਮਿਊਨ ਪਾਵਰ ਵਾਸਤੇ ਸੈਂਕੜਿਆਂ ਚੀਜ਼ਾਂ ਆਉਂਦੀਆਂ ਨੇ ਬਾਜ਼ਾਰਾਂ ਦੇ ਵਿੱਚ, ਕੰਪਨੀਆਂ ਬਣਾਉਂਦੀਆਂ ਨੇ, ਉਹ ਇੱਕ ਮਨੀ ਮੈਟਰ ਆ ਕਿ ਪੈਸੇ ਲਈ ਕੋਈ ਕੁਛ ਵੀ ਬਣਾ ਸਕਦਾ।
ਹੂੰ ਹੂੰ। ਜੀ।
ਪਰ ਜਿਹੜੀ ਪੰਚਮ ਹਲਦੀ ਨੂੰ ਤੁਸੀਂ ਘਰੇ ਬਣਾ ਸਕਦੇ ਹੋ।
ਅੱਛਾ ਜੀ।
ਇਹ 'ਚ ਕਾਲੀ ਹਲਦੀ ਪੈਂਦੀ ਆ, ਆਮ ਪੰਸਾਰੀ ਤੋਂ ਮਿਲ ਜਾਂਦੀ ਹੈ। ਇਹ 'ਚ ਅੰਬਾ ਹਲਦੀ, ਦਾਰੂ ਹਲਦੀ ਔਰ ਪੀਲੀ ਹਲਦੀ। ਇੱਕ ਇਹਦੇ 'ਚ ਪੈਂਦੀ ਹੈ ਜੀ ਪੰਜਵੀਂ ਜੰਗਲੀ ਹਲਦੀ। ਜਦੋਂ ਇਹ ਪੰਜ ਹਲਦੀਆਂ ਦਾ ਮਿਸ਼ਰਣ ਬਣਦਾ ਨਾ ਗਿੱਲ ਸਾਹਿਬ, ਤਾਂ ਇਹਦਾ ਦੋ ਚੁਟਕੀ ਪਾਊਡਰ ਇੱਦਾਂ ਕਰਕੇ ਨਾ ਦੁੱਧ 'ਚ ਪਾ ਕੇ ਲੈਣਾ। ਜੇ ਦੁੱਧ ਨਹੀਂ ਪੀਂਦੇ ਕੋਈ ਲੋਕ ਤਾਂ ਉਹ ਪਾਣੀ 'ਚ, ਗਰਮ ਪਾਣੀ 'ਚ ਪਾ ਕੇ ਲੈ ਸਕਦੇ ਆ।
ਅੱਛਾ ਜੀ।
ਇਹਦੇ ਨਾਲ ਫੁੱਲ ਐਨਰਜੀ ਬਾਡੀ ਨੂੰ।
ਜੀ।
ਦੇਖੋ, ਇਹ ਤੋਂ ਸਸਤਾ ਚੀਜ਼ ਕੀ ਹੋ ਸਕਦੀ ਹੈ?
ਹੂੰ ਹੂੰ।
ਮੇਰਾ ਖਿਆਲ ਹੈ ਵੀ ਉਹ ਸਾਰੀ ਹਲਦੀ ਦੀ ਚੁਟਕੀ ਜੇ ਦੋ ਚੁਟਕੀਆਂ ਪਾਊਗਾ, ਪੰਜ ਛੇ ਰੁਪਏ ਦਾ ਖਰਚਾ ਨਹੀਂ ਹੋਣਾ ਉਹਦਾ।
ਜੀ ਜੀ।
ਤਾਂ ਉਹਦੇ ਨਾਲ ਉਹਦਾ ਜੀਵਨ ਇੰਨਾ ਕੁ ਚੇਂਜ ਹੁੰਦਾ। ਇੱਕ ਤ੍ਰਿਫਲਾ, ਇੱਕ ਹਲਦੀ, ਦੋ ਚੀਜ਼ਾਂ ਨਾਲ।
ਹੂੰ ਹੂੰ
ਤ੍ਰਿਫਲਾ ਜਿਹੜਾ ਹੈਗਾ ਗੱਟ ਹੈਲਥ ਠੀਕ ਕਰ ਦਿੰਦਾ, ਹਲਦੀ ਜਿਹੜੀ ਆ ਬਾਡੀ ਨੂੰ ਐਨਰਜੀ ਦਿੰਦੀ ਹੈ, ਇਨਫਲਾਮੇਸ਼ਨ ਨੂੰ ਖਤਮ ਕਰਦੀ ਹੈ, ਸੂਜਨ ਘਟਾ ਦਿੰਦੀ ਹੈ।
ਜੀ ਜੀ। ਹੂੰ ਹੂੰ ਹੂੰ।
ਇੰਨੇ 'ਚ ਪੇਸ਼ੈਂਟ ਜਿਹੜਾ ਉਹ ਲਾਈਟ ਫੀਲ ਕਰਦਾ।
ਹੂੰ। ਜੀ ਜੀ। ਅੱਛਾ ਗੋਇਲ ਸਾਹਿਬ, ਬਹੁਤ ਵਾਰੀ ਸੁਣੀਦਾ ਕਿ ਪਾਣੀ ਜ਼ਿਆਦਾ ਪੀਣਾ ਚਾਹੀਦਾ, ਬਹੁਤ ਜ਼ਿਆਦਾ ਪੀਣਾ ਚਾਹੀਦਾ, ਉਹ ਕਿੰਨਾ ਕੁ ਸੱਚਾਈ ਹੈ?
ਹੂੰ ਹੂੰ ਦੇਖੋ, ਪਾਣੀ ਦੀ ਇੱਕ ਲਿਮਟ ਹੈ ਜੀ। ਹੁਣ ਜਿਵੇਂ ਸਾਡੀ ਬਾਡੀ 'ਚ ਸੱਤਰ ਪਰਸੈਂਟ ਪਾਣੀ ਦਾ ਸਤਰ ਹੈ, ਧਰਤੀ 'ਤੇ ਸੱਤਰ ਪਰਸੈਂਟ ਪਾਣੀ ਦਾ ਸਤਰ ਹੈ, ਤਾਂ ਇਹ ਪਾਣੀ ਦੀ ਲੋੜ ਸਾਨੂੰ ਹਮੇਸ਼ਾ ਹੀ ਆ।
ਹੂੰ।
ਪਾਣੀ ਹੀ ਜੀਵਨ ਹੈ ਜੇ ਆਪਾਂ ਕਹੀਏ ਤਾਂ।
ਜੀ ਜੀ।
ਲੇਕਿਨ ਪਾਣੀ ਤਿੰਨ ਸਾਢੇ ਤਿੰਨ ਲੀਟਰ ਹਰ ਪਰਸਨ ਨੂੰ ਲੈਣਾ ਚਾਹੀਦਾ ਜਿਹਦਾ ਵਜ਼ਨ ਸੱਠ ਤੋਂ ਸੱਤਰ ਕਿੱਲੋ ਹੈ ਜਾਂ ਉਸ ਤੋਂ ਉੱਪਰ ਹੈ।
ਹੂੰ ਹੂੰ ਹੂੰ
ਤਿੰਨ ਸਾਢੇ ਤਿੰਨ ਲੀਟਰ ਪਾਣੀ ਜਿਹੜਾ ਹੈਗਾ। ਔਰ ਪਾਣੀ ਨੂੰ ਜੇ ਹਾਂ ਦਸ ਪੰਦਰਾਂ ਗਲਾਸ।
ਹੂੰ ਪੰਦਰਾਂ ਕੁ ਗਲਾਸ ਦੇ ਆਸ-ਪਾਸ। ਹੂੰ
ਅੱਛਾ, ਇੱਕ ਚੀਜ਼ ਹੋਰ ਹੈ ਜੀ, ਜੇ ਪਾਣੀ ਨੂੰ ਉਬਾਲ ਕੇ, ਜਿਵੇਂ ਲੋਕਾਂ ਨੇ ਨਾ ਆਰ ਓ ਲਵਾ ਲਏ, ਕਈਆਂ ਨੇ ਤਾਂ ਦਸ ਪੰਦਰਾਂ ਹਜ਼ਾਰ ਦਾ ਲਵਾਇਆ, ਕਈਆਂ ਨੇ ਬਹੁਤਾ ਜ਼ਿਆਦਾ ਜੋਸ਼ 'ਚ ਆ ਕੇ ਲੱਖ ਡੇਢ ਲੱਖ ਵਾਲਾ ਵੀ ਲਵਾ ਲਿਆ।
ਹੂੰ ਹੂੰ ਹੂੰ
ਮਤਲਬ ਕਿ ਉਹਦੇ ਨਾਲੋਂ ਜ਼ਿਆਦਾ ਬੈਟਰ ਆ ਕਿ ਉਹਦੇ ਨਾਲੋਂ ਬੈਟਰ ਕਿਉਂ ਹੈ ਕਿ ਘੜੇ ਦਾ ਪਾਣੀ ਜਾਂ ਤਾਂ ਜਾਂ ਜੇ ਘੜਾ ਵੀ ਤੁਹਾਨੂੰ ਲੱਗਦਾ ਵੀ ਨਹੀਂ ਤਾਂ ਪਾਣੀ ਨੂੰ ਉਬਾਲ ਕੇ ਠੰਡਾ ਕਰ ਲਓ।
ਹੂੰ ਹੂੰ
ਜਿਵੇਂ ਤੁਹਾਡੇ ਘਰ ਦੇ ਵਿੱਚ ਮੰਨ ਲਓ ਦੋ ਤਿੰਨ ਬਾਲਟੀ ਪਾਣੀ ਲੱਗਦਾ ਪੀਣ ਵਾਲਾ, ਤਾਂ ਉਹ ਸਾਰੇ ਟੱਬਰ ਵਾਸਤੇ ਉਹਨੂੰ ਪਾਣੀ ਨੂੰ ਉਬਾਲ ਕੇ ਠੰਡਾ ਕਰ ਲਓ।
ਹੂੰ ਹੂੰ
ਠੰਡਾ ਕਰਕੇ ਉਹਨੂੰ ਬੋਤਲਾਂ 'ਚ ਭਰ ਲਓ। ਤੁਲਸੀ ਦੇ ਦੋ ਤਿੰਨ ਪੱਤੇ ਉਹਦੇ ਵਿੱਚ ਪਾ ਦਿਓ ਬੋਤਲ ਦੇ ਵਿੱਚ।
ਹੂੰ ਹੂੰ।
ਸਰ, ਉਸ ਤੋਂ ਵੱਡਾ ਕੋਈ ਅਲਕਲਾਈਨ ਵਾਟਰ ਨਹੀਂ ਹੈ, ਉਸ ਤੋਂ ਜ਼ਿਆਦਾ ਕੋਈ ਪਿਓਰ ਵਾਟਰ।
ਅੱਛਾ ਜੀ। ਉਬਾਲ ਕੇ ਸਿਰਫ ਤੁਲਸੀ ਪਾਉਣੀ ਹੈ।
ਹਾਂ, ਉਬਾਲ ਕੇ ਉਹ 'ਚ ਦੋ ਪੱਤੇ ਤੁਲਸੀ ਪਾਣੀ ਹੈ।
ਹੂੰ ਹੂੰ
ਉਹੀ ਪਾਣੀ ਜੇ ਸਾਰਾ ਦਿਨ ਪੀਤਾ ਜਾਵੇ ਤਾਂ ਕਮਾਲ ਦਾ ਪਾਣੀ ਹੁੰਦਾ ਉਹ।
ਹੂੰ।
ਜੇ ਉਹਨੂੰ ਫਰਿੱਜ 'ਚ ਲਾਉਣ ਦੀ ਬਜਾਏ ਘੜੇ 'ਚ ਪਾ ਲਿਆ ਜਾਵੇ ਫਿਰ ਤੇ ਤੁਹਾਡੀ ਸਿਹਤ ਸਮਝੋ ਬਹੁਤ ਵਧੀਆ।
ਮੈਂ ਤਾਂ ਹਮੇਸ਼ਾ ਘੜੇ ਦਾ ਪੀਂਦਾ ਜੀ ਪਾਣੀ, ਕਿਉਂਕਿ ਇਹ ਮੇਰਾ ਸਟਾਈਲ ਹੀ ਇਸ ਤਰ੍ਹਾਂ ਦਾ ਕਿ ਜਿਸ ਤਰ੍ਹਾਂ ਸਾਡੇ ਬਜ਼ੁਰਗ ਰਹਿੰਦੇ ਸੀ, ਘੜੇ ਦਾ ਪਾਣੀ ਪੀਣਾ, ਉਹ ਜਿੰਨਾ ਕੁ ਠੰਡਾ ਹੋ ਜਾਂਦਾ ਉਹੀ ਚੰਗਾ ਲੱਗਦਾ, ਫਰਿੱਜ ਵਾਲਾ ਚੰਗਾ ਵੀ ਨਹੀਂ ਲੱਗਦਾ।
ਉਹੀ ਤਾਂ ਗੱਲਾਂ 'ਚ ਪੁੱਛਣੀ ਆ ਮੈਂ ਤੁਹਾਡੇ। ਹੂੰ
ਅਤੇ ਉਸੇ ਤਰ੍ਹਾਂ ਦੀ ਸਾਦਗੀ ਵਾਲੀ ਜ਼ਿੰਦਗੀ ਅਤੇ ਐਕਸਰਸਾਈਜ਼ ਚੰਗੀ ਔਰ ਚੰਗੀ ਖੁਰਾਕ, ਇਹ ਬਹੁਤ ਜ਼ਰੂਰੀ ਹੈ।
ਤੇ ਤੇ ਗਿੱਲ ਸਾਹਿਬ, ਕਦੇ ਕਦੇ ਰੋਟੀ ਤੇ ਘਿਓ ਤੇ ਨੂਣ ਮਿਰਚ ਲਾ ਕੇ ਭੂਖਣੀ ਬਣਾ ਕੇ ਵੀ।
ਹਾਂਜੀ, ਮੈਂ ਉਹ ਤਾਂ ਬਹੁਤ ਪਸੰਦ ਕਰਦਾ ਹਾਂ ਮੱਖਣ।
<laughs> ਹਾਂ।
ਮੈਂ ਮੇਰੀ ਖੁਰਾਕ ਤਾਂ ਜਿਸ ਤਰ੍ਹਾਂ ਮੈਂ ਹਮੇਸ਼ਾ ਅੱਗੇ ਮੇਰੇ ਕਈ ਦਫਾ ਇੰਟਰਵਿਊ 'ਚ ਦੱਸ ਚੁੱਕਿਆ ਕਿ ਅੱਧ ਰਿੜਕਿਆ ਤੁਸੀਂ ਸਮਝਦੇ ਹੋਵੋਗੇ, ਅੱਧ ਰਿੜਕਿਆ, ਅੱਧਾ ਰਿੜਕਿਆ ਹੋਇਆ ਦੁੱਧ, ਜਿਹਦੇ ਵਿੱਚ ਲੱਸੀ, ਮੱਖਣ, ਦੁੱਧ ਸਾਰਾ ਕੁਛ ਹੀ ਹੁੰਦਾ ਅਤੇ ਉਹਦੇ ਉਹ ਥੋੜ੍ਹਾ ਜਿਹਾ ਚੀਨੀ ਪਾ ਕੇ ਅਤੇ ਉਹ ਪੀਣਾ।
ਹੂੰ ਹਾਂ ਹਾਂ ਹੂੰ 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 ਅੱਧ ਰਿੜਕ ਕਹਿੰਦੇ ਆ ਆਪਣੇ।
ਹਾਂਜੀ, ਅੱਧ ਰਿੜਕਿਆ ਅਤੇ ਦਹੀਂ ਦੇ ਵਿੱਚ ਮੱਖਣ ਪਾ ਕੇ, ਇਹੋ ਜਿਹਾ ਕੁਛ।
ਹਾਂ ਹਾਂ ਹੂੰ ਬਹੁਤ ਵਧੀਆ।
<laughs> ਅਤੇ ਉਹ ਇਹ ਤਾਂ ਮੈਂ ਤਾਂ ਸਮਾਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਕੋਈ ਗਲਤ ਚੀਜ਼ ਤਾਂ ਨਹੀਂ ਕਰ ਰਹੇ ਇਹਦੇ ਵਿੱਚ?
ਇਹ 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 ਹਾਂ <laughs> ਨਹੀਂ ਨਹੀਂ ਗਿੱਲ ਸਾਹਿਬ, ਦੇਖੋ ਇਹ ਵੀ ਹਜਮ ਆਉਣ ਦੀ ਗੱਲ ਆ।
ਹਾਂਜੀ।
ਜਿ ਜਿਵੇਂ ਤੁਸੀਂ ਮਸ਼ੀਨ ਨੂੰ ਆਦਤ ਪਾਈ ਹੋਈ ਆ, ਉਹੀ ਚੱਲੂਗੀ।
ਜੀ ਜੀ।
ਹੁਣ ਜਿਵੇਂ ਆਪਣੇ ਦੇਖੋ ਤੁਸੀਂ, ਕੋਈ ਬੰਦਾ ਸ਼ਰਾਬ ਪੀਂਦਾ, ਮੰਨ ਲਓ ਪਹਿਲੇ ਦਿਨ ਉਹਨੇ ਇੱਕ ਗਲਾਸ ਪੀਤਾ, ਇੱਕ ਪੈਗ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਜਦੋਂ ਆਪਾਂ ਨੂੰ ਮਿਲਦੇ ਹਾਂ ਦੋ ਚਾਰ ਸਾਲ ਬਾਅਦ ਤਾਂ ਤਿੰਨ ਚਾਰ ਪੈਗ 'ਤੇ ਆਇਆ ਹੁੰਦਾ।
ਹੂੰ। ਜੀ ਜੀ ਜੀ। ਹੂੰ।
ਜੇ ਆਪਾਂ ਦਸ ਸਾਲ ਲੰਘ ਜਾਂਦੇ ਫਿਰ ਅੱਧੀਆਂ ਪੌਣੇ 'ਤੇ ਵੱਧ ਜਾਂਦੀ ਹੈ।
ਜੀ ਜੀ ਜੀ। ਵੱਧ ਜਾਂਦਾ। ਹੂੰ
ਕਦੇ ਆਪਾਂ ਇਹ ਨਹੀਂ ਦੇਖਿਆ ਵੀ ਜਿਹੜਾ ਬੰਦਾ ਦੁੱਧ ਪੀਂਦਾ, ਅੱਜ ਇੱਕ ਗਲਾਸ ਪੀਂਦਾ, ਬਾਅਦ 'ਚ ਦਸ ਸਾਲ ਨੂੰ ਬਾਲਟੀ ਲਈ ਬੈਠਾ ਹੋਵੇ।
ਹੂੰ। ਮੈਂ ਤਾਂ ਰੋਟੀ ਦੇ ਨਾਲ ਵੀ ਦੁੱਧ ਪੀਂਦਾ ਜੀ, <laughs> ਸਹੀ ਦੱਸਾਂ ਤੁਹਾਨੂੰ, ਜਿਵੇਂ ਹੁਣ ਠੰਡਾ ਦੁੱਧ ਰੋਟੀ ਦੇ ਨਾਲ ਪਾਣੀ ਦੀ ਥਾਂ ਤੇ।
<laughs> ਇਹ ਬਹੁਤ ਹੂੰ ਬਹੁਤ ਵਧੀਆ ਜੀ।
ਜੀ ਜੀ।
ਇਹ ਤੇ ਮਤਲਬ ਜਿੰਨੇ ਵੀ ਸਾਡੇ ਬਾਗਬਟ ਰਿਸ਼ੀ ਆ, ਕਿਤਾਬਾਂ ਦੇ ਵਿੱਚ ਇਹੀ ਲਿਖਿਆ ਹੋਇਆ ਵੀ ਰੋਟੀ ਦੇ ਨਾਲ ਪਾਣੀ ਨਹੀਂ ਪੀਣਾ ਚਾਹੀਦਾ ਔਰ ਰੋਟੀ ਤੋਂ ਬਾਅਦ ਵੀ ਇਮੀਡੀਏਟ ਪਾਣੀ ਨਹੀਂ ਪੀਣਾ ਚਾਹੀਦਾ।
ਹੂੰ। ਜੀ।
ਰੋਟੀ ਦੇ ਨਾਲ ਨਾਲ ਤੁਸੀਂ ਦੁੱਧ ਪੀ ਸਕਦੇ ਹੋ, ਜੂਸ ਪੀ ਸਕਦੇ ਹੋ, ਹੋਰ ਵੀ ਕੋਈ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ, ਲੱਸੀ ਲੱਸੀ ਵੀ ਹਾਂ ਉਹ ਲੈ ਸਕਦੇ ਹਾਂ।
ਅੱਛਾ, ਠੀਕ ਹੈ। ਅੱਛਾ, ਉਹਦਾ ਕੋਈ ਹਰਜ ਨਹੀਂ, ਜੂਸ ਜਾਂ ਦੁੱਧ ਪੀਏ। ਅੱਛਾ ਅੱਛਾ ਅੱਛਾ।
ਜਿਹੜਾ ਪਾਣੀ ਹੈ ਨਾ ਜੀ, ਉਹ ਖੁਰਾਕ ਨਹੀਂ ਬਣਦਾ, ਉਹ ਖੁਰਾਕ ਨੂੰ ਡੈਮੇਜ ਕਰਦਾ।
ਹੂੰ।
ਜਦੋਂ ਅਸੀਂ ਕੋਈ ਦੁੱਧ ਲੈ ਲਿਆ, ਲੱਸੀ ਲੈ ਲਈ, ਉਹ ਜਸਟ ਇੱਕ ਫੂਡ ਹੈ, ਉਹ ਫੂਡ ਦੇ ਵਿੱਚ ਮੈਚ ਕਰ ਜਾਂਦਾ, ਤਾਂ ਉਹ ਨੁਕਸਾਨ ਨਹੀਂ ਕਰਦਾ।
ਜੀ ਜੀ। ਹੂੰ। ਜੀ ਜੀ।
ਤਾਂ ਇਸ ਕਰਕੇ ਉਹ ਡਾਈਜੈਸ਼ਨ ਸਿਸਟਮ ਦੇ ਨਾਲ ਚੱਲ ਪੈਂਦਾ।
ਹੂੰ
ਕਿੱਥੇ ਅਸੀਂ ਰੋਟੀ ਖਾਣ ਸਾਰ ਪਾਣੀ ਪੀਂਦੇ ਹਾਂ, ਉਹ ਪਾਣੀ ਜਿਹੜੀ ਸਾਡੇ ਅੰਦਰ ਜਠਰ ਅਗਨੀ ਜਲ ਰਹੀ ਆ ਉਹਨੂੰ ਬੁਝਾ ਦਿੰਦਾ।
ਹੂੰ।
ਉਹ ਫਿਰ ਅੰਦਰ ਧੂੰਆਂ, ਗੈਸ, ਐਸਿਡਿਟੀ, ਜਲਨ ਉਹ ਪੈਦਾ ਉਹਦੇ ਨਾਲ ਹੁੰਦੀ ਹੈ।
ਜੀ ਜੀ ਜੀ। ਹੂੰ। ਜੀ।
ਇਸ ਕਰਕੇ ਪਾਣੀ ਦਾ ਪ੍ਰਾਵਧਾਨ ਜਿਹੜਾ ਹੈਗਾ ਉਹ ਰੋਟੀ ਤੋਂ ਇੱਕ ਘੰਟੇ ਬਾਅਦ ਹੀ ਹੈ।
ਠੀਕ ਹੈ ਜੀ। ਹੂੰ
ਇੱਕ ਨਾ ਗਿੱਲ ਸਾਹਿਬ ਗੱਲ ਹੋਰ ਸੀ, ਮੈਨੂੰ ਪੂਰਾ ਉਮੀਦ ਹੈ ਵੀ ਇਸ ਗੱਲ 'ਤੇ ਵੀ ਤੁਸੀਂ ਮੋਹਰ ਲਾਓਗੇ ਵੀ ਜਿਵੇਂ ਮੈਂ ਪਿੰਡ 'ਚ ਜੰਮਿਆ ਪਲਿਆ, ਮੈਂ ਮਤਲਬ ਕਿ ਕਾਫੀ ਦੇਰ ਦਸ ਬਾਰਾਂ ਸਾਲ ਦਾ ਸੀ ਪਿੰਡ ਜਦੋਂ ਪਿੰਡ ਛੱਡਿਆ ਸੀ, ਤਾਂ ਉਦੋਂ ਤੱਕ ਪਿੰਡ ਦਾ ਪੂਰਾ ਸਵਾਦ ਬੰਦਾ ਲੈ ਲੈਂਦਾ।
ਹੂੰ ਹੂੰ
ਬਾਰਾਂ ਕੁ ਸਾਲ ਦਾ ਜਵਾਕ ਕਿਸੇ ਦੇ ਵੀ ਘਰੇ ਵੜ ਜਾਏ ਜਾ ਕੇ, ਸਭ ਚਾਚੀਆਂ ਤਾਈਆਂ ਭੂਆ ਫੂਫੇ ਹੁੰਦੇ ਆ।
ਹੂੰ। ਜੀ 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 ਜੀ।
ਅਤੇ ਮੈਂ ਦੇਖਿਆ ਕਿ ਅਸੀਂ ਪਿੰਡਾਂ ਦੇ ਵਿੱਚ ਜਦੋਂ ਰਹਿੰਦੇ ਸੀਗੇ ਤਾਂ ਇੱਕ ਹਾਰਾ ਹੁੰਦਾ ਸੀ ਘਰ 'ਚ, ਉਹ 'ਚ ਦੁੱਧ ਲਈ ਕਾੜ੍ਹਨੀ ਰੱਖੀ ਹੁੰਦੀ ਸੀ ਮਿੱਟੀ ਦਾ, ਹੈ ਨਾ ਜੀ, ਹਾਂਡੀ।
ਜੀ ਜੀ। ਜੀ ਜੀ। ਜੀ, ਸਾਡੇ ਹੁੰਦੀ ਹੈ ਜੀ, ਹਜੇ ਵੀ ਅਸੀਂ ਰਖਵਾਉਣੇ।
ਹਾਂ ਹਾਂ, ਉਹ ਦੁੱਧ ਦੀ ਸਮੈਲ ਹਾਲੇ ਵੀ ਦਿਮਾਗ 'ਚ ਹੈ, ਹੈ ਨਾ।
ਕੜਿਆ ਹੋਇਆ, ਹਾਂਜੀ ਹਾਂਜੀ, ਉਹ ਬਰਾਊਨ ਰੰਗ ਦਾ ਖਾਕੀ ਹੋ ਜਾਂਦਾ ਦੁੱਧ।
ਹਾਂ, ਖਾਕੀ ਹੋ ਜਾਂਦਾ ਦੁੱਧ ਕੱਢ ਕੇ।
ਜੀ ਜੀ ਜੀ। ਔਰ ਉਹਦੇ ਗੁੜ ਗੁੜ ਗੜ ਦੇ ਨਾਲ ਨਾ ਬੜਾ ਚੰਗਾ ਲੱਗਦਾ।
ਹਾਂ, ਹੌਲੀ ਹੌਲੀ ਦੱਸਦੇ ਆ ਗਿੱਲ ਸਾਹਿਬ, ਮੈਨੂੰ ਪੁੱਛਣਾ ਪੈ ਰਿਹਾ, ਮੈਂ ਮੈਨੂੰ ਐਂ ਦੀ ਮੈਂ ਆਪੇ ਦੱਸਣਗੇ।
ਹੂੰ। <laughs>
ਪਰ ਇਹ ਜਿਹੜੀਆਂ ਚੀਜ਼ਾਂ ਨੇ ਜੀ, ਇਹ ਮੈਂ ਵੀ ਹਾਲੇ ਤੱਕ ਆਪਦੇ ਘਰ 'ਚ ਚਾਹੇ ਹਾਂ ਅਸੀਂ ਚਾਹੇ ਛੋਟੇ ਦਾਇਰੇ 'ਚ ਰੱਖੀਆਂ ਨੇ ਚੰਡੀਗੜ੍ਹ ਦੇ ਹਿਸਾਬ ਨਾਲ, ਪਰ ਮੈਂ ਹਾਰਾ ਚੁੱਲ੍ਹਾ ਸਾਰਾ ਆਪਣਾ ਪਿੱਛੇ।
ਜੀ ਜੀ। ਹਾਂਜੀ, ਕਾਇਮ ਰੱਖੀਆਂ ਹੋਈਆਂ। ਹਾਂਜੀ। ਜੀ। ਸਾਡੇ ਦਾਲ ਵੀ ਉਹਦੇ 'ਚ ਬਣਦੀ ਹੈ ਜੀ, ਕੁੱਜੇ 'ਚ, ਅਤੇ ਇੱਕ ਖਾਸ ਕਿਸਮ ਦਾ ਮੀਟ ਵੀ ਉਹਦੇ 'ਚ ਬਣਦਾ, ਜਿਹਨੂੰ ਇਸਟੂ ਕਹਿ ਦਿੰਦੇ ਆ, ਸਟਿਊ ਚਿਕਨ ਕਹਿੰਦੇ ਆ ਜਾਂ ਮਟਨ ਕਹਿੰਦੇ ਆ, ਅਤੇ ਉਹ ਆਮ ਦੇਸੀ ਜ਼ਬਾਨ 'ਚ ਉਹਨੂੰ ਅਸ਼ਟੂ ਕਹਿ ਦਿੰਦੇ ਆ ਸਾਡੇ।
ਹਾਂ ਹੂੰ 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 ਹਾਂ ਹੂੰ ਹੂੰ ਹੂੰ
ਅਤੇ ਉਹ ਉਹਦੇ ਵਿੱਚ ਕੁੱਜੇ 'ਚ ਪਾ ਕੇ ਤੇ ਉੱਤੇ ਆਟਾ ਲਾ ਕੇ ਢੱਕਣ ਬੰਦ ਕਰ ਦਿਓ ਉਹਦਾ ਚੱਪਣ।
ਹੂੰ ਬਿਲਕੁਲ ਬਿਲਕੁਲ। ਹੂੰ
ਇੱਕ ਗੋਇਲ ਸਾਹਿਬ, ਮੈਂ ਪੁੱਛਣਾ ਸੀ ਕਿ ਉਹ ਕੀ ਹੁੰਦਾ ਥਾਇਰੋਇਡ, ਕੀ ਚੀਜ਼ ਹੁੰਦੀ ਹੈ?
ਥਾਇਰਾਇਡ ਸਾਡੇ ਗਲੇ ਦਾ ਨਾ ਇੱਕ ਗਲੈਂਡ ਹੈ ਜੀ।
ਹੂੰ
ਜਿਵੇਂ ਸਾਡੇ ਸਰੀਰ ਦੇ ਵਿੱਚ ਹਾਰਟ ਹੈ, ਬ੍ਰੇਨ ਹੈ, ਲਿਵਰ ਹੈ, ਉਹਦੇ ਗਲੇ ਦੇ ਵਿੱਚ ਗ੍ਰੰਥੀ ਹੈ ਥਾਇਰਾਇਡ।
ਜੀ,
ਉਹਦੇ ਵਿੱਚ ਨਾ ਜੀ ਕਈ ਵਾਰ ਇਨਫੈਕਸ਼ਨ ਆਉਣ ਕਰਕੇ ਜਾਂ ਕਿਸੇ ਵੀ ਕਾਰਨ ਥਾਇਰਾਇਡ ਗਲੈਂਡ ਦੇ ਵਿੱਚ ਸੂਜਨ ਆ ਜਾਂਦੀ ਹੈ।
ਅੱਛਾ ਜੀ।
ਉਹਦੇ ਕਰਕੇ ਪੇਸ਼ੈਂਟ ਨੂੰ ਕਿਹਾ ਜਾਂਦਾ ਕਿ ਸਾਨੂੰ ਥਾਇਰਾਇਡ ਹੋ ਗਿਆ, ਜਦ ਕਿ ਉਹ ਥਾਇਰਾਇਡ ਦੀ ਇੱਕ ਬਿਮਾਰੀ ਹੈ।
ਹੂੰ ਹੂੰ ਹੂੰ
ਉਹਨੂੰ ਥਾਇਰਾਇਡ ਦੀ ਬਿਮਾਰੀ ਨਹੀਂ ਕਹਿੰਦੇ ਲੋਕੀ, ਥਾਇਰਾਇਡ ਹੀ ਕਹਿ ਦਿੰਦੇ ਆ।
ਹੂੰ ਹੂੰ
ਅਤੇ ਉਹ ਜਿਹੜਾ ਹੈਗਾ ਨਾ ਜੀ ਥਾਇਰਾਇਡ, ਉਹਦੀ ਗੋਲੀ ਵੀ ਲਗਾਈ ਜਾਂਦੀ ਹੈ।
ਹਾਂਜੀ, ਉਹ ਰੈਗੂਲਰ ਲੈਣੀ ਪੈਂਦੀ ਹੈ।
ਹਾਂ, ਉਹ ਇੱਕੋ ਹੀ ਪੂਰੇ ਮੁਲਕ 'ਚ ਗੋਲੀ ਹੈ, ਉਹੀ ਲੈਣੀ ਪੈਂਦੀ ਹੈ।
ਹੂੰ
ਕਿਸੇ ਨੂੰ ਪੱਚੀ ਐਮ ਜੀ, ਕਿਸੇ ਨੂੰ ਸੌ ਐਮ ਜੀ, ਕਿਸੇ ਨੂੰ ਪਝੱਤਰ ਐਮ ਜੀ, ਕਿਸੇ ਨੂੰ ਪੈਂਹਠ, ਬਾਹਠ, ਕੁਛ ਵੀ।
ਹੂੰ
ਉਹਦੇ ਮਿਲੀਗ੍ਰਾਮ ਇੱਕ ਡਾਕਟਰ ਹੈ ਉਹ ਸੈੱਟ ਕਰਦੇ ਆ।
ਹੂੰ
ਅੱਛਾ, ਉਹ ਜਦੋਂ ਸੈੱਟ ਕਰਦੇ ਆ, ਅੱਠ ਤੋਂ ਪਲੱਸ ਹੈਗਾ, ਨੌ ਤੋਂ ਪਲੱਸ ਹੈਗਾ, ਉਦੋਂ ਜੇ ਸੌ ਮਾਈਕਰੋਗ੍ਰਾਮ ਦੇ ਰਹੇ ਆ, ਜਦੋਂ ਉਹਦਾ ਬਿਲਕੁਲ ਨੋਰਮਲ ਆ ਗਿਆ, ਤਿੰਨ ਤੋਂ ਨੀਚੇ ਆ ਗਿਆ, ਤਾਂ ਵੀ ਉਹਨੂੰ ਫਿਰ ਸੌ ਮਿਲੀਗ੍ਰਾਮ ਤੋਂ ਬੰਦ ਹੀ ਨਹੀਂ ਕੀਤੀ ਜਾਂਦੀ ਛੇਤੀ।
ਹੂੰ
ਉਹਦੇ ਕਰਕੇ ਜਾਂ ਤਾਂ ਇਨਸਾਨ ਦਾ weight ਵਧਣ ਲੱਗ ਜਾਂਦਾ ਜਾਂ ਸੁੱਕਣ ਲੱਗ ਜਾਂਦਾ ਜਾਂ ਮੇਨਟੇਨ, ਹਾਂ ਹਾਂ ਬਾਡੀ ਦਾ ਮੇਨਟੇਨੈਂਸ ਖਰਾਬ ਹੋ ਜਾਂਦਾ।
ਹੂੰ ਕਈ ਮੋਟੇ ਹੋ ਜਾਂਦੇ, ਕਈ ਲਿੱਸੇ ਹੋ ਜਾਂਦੇ। ਹੂੰ ਜੀ।
ਪਰ ਦੇਖੋ ਆਯੁਰਵੇਦ ਦੇ ਵਿੱਚ ਗੋਡ ਵੱਲੋਂ ਕਿੱਡੀ ਵਧੀਆ ਚੀਜ਼ ਆ, ਆਪਣੀ ਰਸੋਈ ਦੀ ਚੀਜ਼ ਹੈ। ਮੈਂ ਹਜ਼ਾਰਾਂ ਲੋਕਾਂ ਨੂੰ ਦੱਸੀ ਹੈ, ਸਾਰਿਆਂ ਨੂੰ ਫਾਇਦਾ ਕੀਤਾ ਉਹਨੇ। ਉਹ ਹੈਗੀ ਹੈ ਕਾਲੀ ਮਿਰਚ, ਸੁੰਢ ਅਤੇ ਮਘ ਪਿੱਪਲ।
ਮਗ ਪਿੱਪਲ।
ਮਘ ਪਿੱਪਲ ਇੰਨੀਆਂ ਲੰਮੀਆਂ ਲੰਮੀਆਂ ਮਘਾਂ ਹੁੰਦੀਆਂ ਨੇ, ਮਘਾਂ, ਅਤੇ ਇਹ ਤਿੰਨ ਚੀਜ਼ਾਂ ਦਾ ਪਾਊਡਰ ਬਣਦਾ ਜੀ।
ਹੂੰ ਹੂੰ
ਇਹਨੂੰ ਦੇਸੀ ਭਾਸ਼ਾ ਦੇ ਵਿੱਚ ਕਹੋ ਜਾਂ ਮਘਾਂ ਪਿੱਪਲ, ਤਿੰਨ ਚੀਜ਼ਾਂ, ਤਿੰਨੇ ਤਿੱਖੀਆਂ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ।
ਸੁੰਢ, ਕਾਲੀ ਮਿਰਚ ਤੇ ਮਗ ਪਿੱਪਲ, ਤਿੰਨ ਚੀਜ਼ਾਂ,
ਇਹਨੂੰ ਐ ਚੁਟਕੀ ਭਰ ਮਟਰ ਦੇ ਦਾਣੇ ਜਿੰਨੀ ਸਵੇਰੇ ਸਵੇਰੇ ਮੂੰਹ 'ਚ ਪਾ ਕੇ ਉਹਨੂੰ ਚੂਸੀ ਜਾਓ, ਚੂਸੀ ਜਾਓ, ਤਾਂ ਮੂੰਹ 'ਚ ਇੱਕ ਸਲਾਈਵਾ ਬਣਦਾ। ਜਿਹੜਾ ਸਲਾਈਵਾ ਪਾਣੀ ਦੀ ਤਰ੍ਹਾਂ ਭਰਦਾ, ਉਹ ਫਿਰ ਅਸੀਂ ਅੰਦਰ ਸੱਕ ਕਰਨਾ ਗਲੇ 'ਚ। ਉਹੀ ਜਿਹੜਾ ਸਲਾਈਵਾ ਨਾ ਜੀ, ਉਹ ਸਾਡੇ ਗਲੇ ਦੇ ਥਾਇਰਾਇਡ ਗਲੈਂਡ ਦੀ ਜਿਹੜੀ ਹੈਗੀ ਆ ਹੈਲਪ ਕਰਦਾ।
ਉਹਦਾ ਇਲਾਜ ਹੁੰਦਾ।
ਹਾਂ, ਉਹ ਆਪਣੇ ਆਪ ਉਹਦਾ ਇਲਾਜ ਕਰਦਾ। ਅਤੇ ਜਿਹੜੀ ਗੋਲੀ ਪੇਸ਼ੈਂਟ ਨੂੰ ਸੌ ਮਿਲੀਗ੍ਰਾਮ ਲੱਗੀ ਹੁੰਦੀ ਆ, ਉਹ ਡਾਕਟਰ ਹੌਲੀ ਹੌਲੀ ਘਟਾਉਣਾ ਸ਼ੁਰੂ ਕਰ ਦਿੰਦਾ।
ਹੂੰ ਹੂੰ
ਪਰ ਇੱਕ ਚੀਜ਼ ਮੈਂ ਦੇਖੀ, ਮੇਰਾ ਜਿਹੜਾ ਚੌਵੀ ਸਾਲ ਦਾ, ਪੱਚੀ ਸਾਲ ਦਾ ਇਹ ਤਜਰਬਾ ਰਿਹਾ ਲੋਕਾਂ ਦੇ ਨਾਲ ਮੀਟਿੰਗ ਦਾ, ਉਹਦੇ 'ਚ ਮੈਂ ਦੇਖਿਆ ਕਿ ਥਾਇਰਾਇਡ ਦੀ ਜਿਹੜੀ ਐਲੋਪੈਥਿਕ ਗੋਲੀ ਹੈ, ਜੇ ਤਾਂ ਪੇਸ਼ੈਂਟ ਖਾਣ ਲੱਗ ਗਿਆ, ਉਹਨੂੰ ਅਸੀਂ ਜਿੰਨਾ ਮਰਜ਼ੀ ਕਰ ਲਈਏ ਉਹ ਬੰਦ ਨਹੀਂ ਹੁੰਦੀ।
ਹੂੰ ਜੀ
ਇਸ ਦਵਾਈ ਨਾਲ ਇੰਨਾ ਕਿ ਉਹ ਮੈਨੇਜ ਰਹਿੰਦੀ ਆ, ਬਾਡੀ weight manage ਰਹਿੰਦਾ ਜੇ ਕਾਲੀ ਮਿਰਚ, ਸੁੰਢ, ਮਗ ਪੀਪਲ ਦਾ ਚੂਰਨ ਲਈ ਜਾਂਦਾ।
ਜੀ
ਅਤੇ ਜਿਹਨੇ ਨਹੀਂ ਸ਼ੁਰੂ ਕੀਤੀ ਉਹ ਗੋਲੀ, ਅਗਰ ਉਹਨੇ ਇਹ ਸ਼ੁਰੂ ਕਰ ਲਿਆ ਤਾਂ ਰਿਵਰਸ ਹੋ ਜਾਂਦੀ ਹੈ ਪ੍ਰੋਬਲਮ।
ਹੂੰ ਅੱਛਾ ਜੀ।
ਇਹ ਟਾਈਮ ਦੇ ਨਾਲ ਮਤਲਬ ਪਤਾ ਲੱਗਦਾ ਪੇਸ਼ੈਂਟ ਨੂੰ ਵੀ ਹੁਣ ਮੈਨੂੰ ਨਹੀਂ ਆਉਂਦਾ, ਕਿਤੇ ਵੀ ਟੈਸਟ ਕਰਾ ਲਓ।
ਹੂੰ ਹੂੰ
ਤਾਂ ਥਾਇਰਾਇਡ ਦਾ ਸਭ ਤੋਂ ਵਧੀਆ ਇਲਾਜ ਤਾਂ ਇਹੀ ਹੈ ਜੀ, ਸਿੰਪਲ, ਕੋਈ ਦਵਾਈ ਨਹੀਂ ਫਾਲਤੂ।
ਹਾਂ, ਇਹ ਤਾਂ ਬਹੁਤ ਸੌਖਾ ਤੇ ਸਸਤਾ, ਸਿੰਪਲ। ਹੂੰ ਤੁਸੀਂ ਜ਼ਿਆਦਾ, ਖੈਰ ਤੁਹਾਡਾ ਵਾਹ ਪੈਂਦਾ ਰਹਿੰਦਾ, ਤੁਸੀਂ ਵੇਖਿਆ ਹੋਣਾ ਕਿ ਕੋਈ ਦਸ ਪੰਦਰਾਂ ਵੀਹ ਸਾਲ ਪਹਿਲਾਂ ਨਾ ਲੋਕਾਂ ਦੇ ਬੈਕ ਪ੍ਰੋਬਲਮ ਨਹੀਂ ਸੀ,
ਹੂੰ ਹੂੰ
ਅੱਜ ਕੱਲ੍ਹ ਹਰ ਤੀਜੇ ਘਰ 'ਚ ਬੈਕ ਦੀ ਪ੍ਰੋਬਲਮ, ਲੇਡੀਜ਼ 'ਚ ਖਾਸ ਤੌਰ 'ਤੇ, ਜਾਂ ਗੋਡਿਆਂ ਦੀ, ਇਹ ਬਹੁਤ ਚੱਲਦੀ ਆ ਰਹੀ ਹੈ।
ਹੂੰ ਹੂੰ ਹੂੰ
ਇਹਦਾ ਕੀ ਸਸਤਾ ਜਾਂ ਕੋਈ ਸੌਖਾ ਜਿਹਾ ਇਲਾਜ ਦੱਸੋ ਕੋਈ।
ਹਾਂ, ਡਿਸਕ ਨਹੀਂ ਹੈ ਜੀ, ਜਿਵੇਂ ਮਣਕੇ ਹਿੱਲ ਜਾਂਦੇ ਆ ਡਿਸਕ ਦੇ, ਐਲ ਫਾਈਵ ਐਲ ਫੋਰ, ਅੱਜ ਕੱਲ੍ਹ ਵੈਸੇ ਹੀ ਸੋਜਾ ਚੜ੍ਹਿਆ ਰਹਿੰਦਾ ਅਤੇ ਐਂ ਗੋਡੇ ਦੇ ਵਿੱਚ ਸੂਜਨ ਆ ਜਾਂਦੀ ਹੈ।
ਹਾਂਜੀ ਹਾਂਜੀ। ਹੂੰ। ਅੱਛਾ ਜੀ। ਹੂੰ
ਸੂਜਨ ਆਈ, ਪੇਸ਼ੈਂਟ ਪਰੇਸ਼ਾਨ ਹੁੰਦਾ ਤੁਰਨ 'ਚ, ਉੱਠਣ ਬੈਠਣ 'ਚ। ਉਹਦਾ ਜਦੋਂ ਐਕਸਰੇ ਲਿਆ ਜਾਂਦਾ, ਉਹ ਐਂ ਲੱਗਦਾ ਵੀ ਇਹ ਜੁੜ ਗਿਆ, ਜਦ ਕਿ ਉਹ ਸੂਜਨ ਹੁੰਦੀ ਆ।
ਹੂੰ।
ਉਹਨੂੰ ਸੂਜਨ ਨੂੰ ਉਤਾਰਿਆ ਜਾਵੇ ਤਾਂ ਉਸ ਤੋਂ ਬਾਅਦ ਉਹ ਨਾਰਮਲ ਪੇਸ਼ੈਂਟ ਹੋ ਜਾਂਦਾ ਅਤੇ ਉਹਦੇ ਕਰਕੇ ਉਹਨੂੰ ਆਪਰੇਸ਼ਨ ਲਈ ਵੀ ਕਿਹਾ ਜਾਂਦਾ।
ਜੀ।
ਹੁਣ ਜਦੋਂ ਸਰਜਨ ਕੋਲੇ ਜਾਊਗਾ, ਉਹਦੇ ਕੋਲ ਤਾਂ ਆਪਰੇਸ਼ਨ ਹੀ ਹੈ, ਹੋਰ ਕੀ ਦੱਸਣਾ ਉਹਨਾਂ ਨੇ, ਤਾਂ ਕਿਉਂਕਿ ਉਹਦੇ ਕੋਲ ਹੋਰ ਕੋਈ ਚੀਜ਼ ਹੀ ਨਹੀਂ ਹੈ। ਤਾਂ ਇਸ ਕਰਕੇ ਜਦੋਂ ਆਯੁਰਵੈਦਿਕ ਸਿਸਟਮ 'ਚ ਬੰਦਾ ਆਉਂਦਾ ਨਾ ਜੀ, ਆਯੁਰਵੇਦ 'ਚ ਬੜਾ ਹੀ ਕੁਛ ਆ, ਵਿਕਲਪ ਹੀ ਵਿਕਲਪ ਆ।
ਜੀ। ਹੂੰ।
ਜਿਵੇਂ ਮਸਾਜ ਹੋ ਗਏ ਕਈ ਤਰ੍ਹਾਂ ਦੇ, ਔਰ ਕਈ ਤਰ੍ਹਾਂ ਦੀਆਂ ਦਵਾਈਆਂ ਹੋ ਗਈਆਂ। ਪਰ ਜੇ ਤੇਲ ਬਹੁਤ ਆਉਂਦੇ ਆ ਜੀ।
ਤੇਲ ਆਉਂਦੇ ਕਈ, ਹੈ ਨਾ? ਹੂੰ।
ਹੁਣ ਜਿਵੇਂ ਕਈ ਲੋਕਾਂ ਨੂੰ ਮੈਂ ਦੱਸਿਆ ਗਿੱਲ ਸਾਹਿਬ ਪਿੱਛੇ ਜੇ, ਜਿਵੇਂ ਨਾ ਪਾਈਆ ਤਿਲ ਦਾ ਤੇਲ ਲੈ ਕੇ ਉਹਦੇ ਵਿੱਚ ਦੋ ਤਿੰਨ ਚਮਚੇ ਜਿਹੜੇ ਨੇ ਉਹ ਪਾ ਲਓ ਅਜਵਾਇਣ, ਅਤੇ ਉਹਦੇ 'ਚ ਇੱਕ ਪੂਰਾ ਗੰਢਾ ਜਿਹੜਾ ਹੁੰਦਾ ਲਸਣ, ਪੂਰਾ ਪਿਆਜ਼ ਜਾਂ ਲਸਣ ਦਾ ਕੁੱਟ ਕੱਟ ਕੇ ਉਹ 'ਚ ਗੇਰ ਲਓ ਅਤੇ ਉਹਨੂੰ ਪਕਾਓ।
ਅੱਛਾ ਜੀ। ਜੀ
ਜਦੋਂ ਉਹ ਸੜ ਕੇ ਸੁਆਹ ਹੋ ਜੇ, ਅਜਵਾਇਣ ਵੀ ਅਤੇ ਲਸਣ ਵੀ, ਤਾਂ ਉਹਨੂੰ ਉਹ ਸਮਝੋ ਤੁਹਾਡਾ ਤੇਲ ਤਿਆਰ ਆ।
ਜੀ।
ਉਹਨੂੰ ਉਤਾਰ ਕੇ ਠੰਡਾ ਕਰਕੇ ਸ਼ੀਸ਼ੀ 'ਚ ਪਾ ਕੇ, ਅਜਵਾਇਣ ਉਹਨੂੰ ਸ਼ੀਸ਼ੀ 'ਚ ਪਾ ਕੇ ਰੱਖ ਲਓ।
ਅੱਛਾ ਜੀ। ਲਸਣ ਅਜਵਾਇਣ। ਹੂੰ।
ਉਹਨੂੰ ਗੋਡਿਆਂ 'ਤੇ ਮਲੋ ਜੀ, ਜੇ ਗੋਡੇ ਦੁਖਦੇ ਆ, ਬੈਕ 'ਤੇ ਮਲੋ, ਬਹੁਤ ਆਰਾਮ।
ਅੱਛਾ ਅੱਛਾ।
ਚਾਹੇ ਹਜ਼ਾਰ ਦੋ ਹਜ਼ਾਰ ਦਾ ਤੇਲ ਲੈ ਲਓ, ਉਹਦੇ ਬਰਾਬਰ ਕੰਮ ਨਹੀਂ ਕਰਦਾ, ਉਹ ਇੰਨਾ ਰਿਜ਼ਲਟ ਆ।
ਹੂੰ। ਜੀ ਜੀ ਜੀ। ਹੂੰ।
ਅਤੇ ਦੂਜੀ ਗੱਲ ਹੈ ਤਿਲ। ਮੈਂ ਲੋਕਾਂ ਨੂੰ ਦੱਸਿਆ ਕਿ ਤਿਲ ਅਤੇ ਖਸਖਸ ਦੋਨੇ ਚੀਜ਼ਾਂ ਨੂੰ ਤਵੇ 'ਤੇ ਭੁੰਨ ਕੇ ਇਹਦੇ ਇੰਨੇ ਰਿਜ਼ਲਟ ਲਏ ਆ ਜੀ।
ਜੀ।
ਮਤਲਬ ਪੇਸ਼ੈਂਟ ਆ ਕੇ ਮੈਨੂੰ ਖੁਦ ਦੱਸਦੇ ਆ ਵੀ ਗੋਇਲ ਸਾਹਿਬ, ਅਸੀਂ ਤਾਂ ਹੁਣ ਅੱਜ ਤਾਂ ਆਏ ਹਾਂ ਵੀ ਕੋਈ ਇੱਦੋਂ ਵਧੀਆ ਚੀਜ਼ ਤੁਹਾਡੇ ਕੋਲੇ ਹੋਊ, ਪਰ ਉਹਦੇ ਨਾਲ ਸਾਨੂੰ ਸੁਖੀ ਹਾਂ ਅਸੀਂ।
ਹੂੰ ਹੂੰ।
ਅਤੇ ਉਹ ਕੀ ਹੈ ਜੀ ਕਿ ਤਿਲ ਔਰ ਖਸਖਸ ਜਿਹੜਾ ਉਹਨੂੰ ਤਵੇ 'ਤੇ ਪਾਉਣਾ, ਚੰਗੀ ਤਰ੍ਹਾਂ ਭੁੰਨ ਲੈਣਾ। ਜੇ ਆਪਾਂ ਥੋੜ੍ਹਾ ਜਿਹਾ ਵੀ ਘੱਟ ਭੁੰਨਦੇ ਹਾਂ ਨਾ ਜੀ, ਉਹ ਫਿਰ ਪੇਸਟ ਜਿਹਾ ਬਣ ਜਾਂਦਾ ਜੀ, ਉਹਨੂੰ ਆਪਾਂ ਪਾਊਡਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ ਜੀ
ਤਾਂ ਉਹਨੂੰ ਭੁੰਨ ਕੇ ਨਾ ਜੀ ਚੰਗੀ ਤਰ੍ਹਾਂ ਉਹਦਾ ਪਾਊਡਰ ਬਣਾ ਲਓ।
ਜੀ।
ਪਾਊਡਰ ਬਣਾ ਕੇ ਨਾ ਜੀ ਇੱਕ ਇੱਕ ਚਮਚਾ ਛੋਟੇ ਵਾਲਾ ਰਾਤ ਨੂੰ ਪਾਣੀ ਨਾਲ ਜਾਂ ਦੁੱਧ ਨਾਲ ਲੈ ਸਕਦੇ ਹੋ। ਔਰ ਉਹਦੇ ਨਾਲ ਜਦੋਂ ਇਨਸਾਨ ਉਹਨੂੰ ਦੋ ਤਿੰਨ ਮਹੀਨੇ ਲੈ ਲੈਂਦਾ ਤਾਂ ਉਹਨੂੰ ਲੱਗਦਾ ਵੀ ਮੇਰੇ ਸਰੀਰ 'ਚ ਕੋਈ ਨਵੀਂ ਜਾਨ, ਹੱਡੀਆਂ 'ਚ ਸਟਰੋਂਗ ਹੋ ਰਹੀਆਂ ਨੇ।
ਜੀ।
ਉਹ ਆਸਟੀਓਆਰਥਰਾਈਟਿਸ ਦੇ ਵਿੱਚ ਬਹੁਤ ਕੰਮ ਕਰਦਾ, ਕਿਉਂਕਿ ਜਿਹੜੀ ਖਸਖਸ ਆ ਤੁਹਾਨੂੰ ਵੀ ਪਤਾ ਕਿ ਉਹ ਪੋਸਤ ਦਾਣਾ ਹੀ ਆ।
ਹੂੰ ਹੂੰ। ਜੀ ਜੀ। ਹੂੰ ਹੂੰ। ਹਾਂਜੀ ਹਾਂਜੀ।
ਉਹਦੇ ਵਿੱਚ ਉਹ ਜਿਵੇਂ ਪੋਸਤ ਤਾਂ ਇੱਕ ਫਰੂਟ ਤੋਂ ਬਣ ਗਿਆ, ਉਹ ਅਫੀਮ ਉਹਦੇ ਵਿੱਚੋਂ, ਹਾਂ ਇਹ ਉਹਦਾ ਬਾਪ ਹੀ ਹੈ।
ਹੂੰ। ਉਹ ਉਹਦੇ ਵਿੱਚੋਂ ਬੀਜ ਹੋ ਗਿਆ ਉਹਦਾ। ਹੂੰ।
ਸਭ ਤੋਂ ਵੱਡੀ ਚੀਜ਼ ਤਾਂ ਖਸਖਸ ਹੈ।
ਜੀ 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 ਜੀ।
ਉਹਦੇ 'ਚ ਔਸ਼ਧ ਗੁਣ ਹੈ ਜੀ, ਦਵਾਈਆਂ ਦਾ ਗੁਣ ਹੈ ਉਹਦੇ ਵਿੱਚ, ਔਰ ਉਹ ਬਹੁਤ ਵਧੀਆ ਰਿਜ਼ਲਟ ਇਹਦੇ ਵਾਸਤੇ ਦਿੰਦਾ।
ਬਹੁਤ ਅੱਛਾ ਅੱਛਾ ਅੱਛਾ।
ਔਰ ਜਿਨ੍ਹਾਂ ਲੋਕਾਂ ਨੂੰ ਵੀ ਬਾਇਬਾਦੀ ਆ, ਜੋੜਾਂ 'ਚ ਦਰਦ ਹੈ, ਮੋਢੇ ਗੋਡਿਆਂ 'ਚ ਦਰਦ ਹੈ, ਇਹ ਲੈ ਸਕਦੇ ਹੋ।
ਹੂੰ
ਔਰ ਜਿਨ੍ਹਾਂ ਨੂੰ ਬਿਲਕੁਲ ਹੀ ਆਪਰੇਸ਼ਨ ਲਈ ਕਿਹਾ ਜਾਂਦਾ ਹੁਣ ਇਹ ਕੰਡਮ ਹੋ ਗਏ, ਗੋਡੇ ਬਦਲ ਲਓ, ਉਹਨਾਂ ਵਾਸਤੇ ਸਾਡੇ ਜਿਹੜੇ ਵੈਦ ਆ ਉਹਨਾਂ ਨੇ ਇੱਕ ਚੀਜ਼ ਬਣਾਈ ਹੈ, ਉਹ ਹੈਗੀ ਹੈ ਜੀ ਕਾਲੇ ਗੋਂਦ ਤੋਂ।
ਹੂੰ ਹੂੰ ਹੂੰ। ਜੀ।
ਉਹ ਵੀ ਬੜੀ ਨੈਚੁਰਲ ਹੈ ਕਾਲਾ ਗੋਂਦ, ਮਤਲਬ ਕੋਈ ਸਾਈਡ ਇਫੈਕਟ ਨਹੀਂ ਹੈ।
ਅੱਛਾ ਜੀ। ਹੂੰ।
ਉਹਦੇ 'ਚ ਕੈਪਸੂਲ ਹੈ ਅਤੇ ਇੱਕ ਤੇਲ ਹੈ, ਇੱਕ ਕਰੀਮ ਹੈ ਔਰ ਇੱਕ ਉਹਦੇ 'ਚ ਪੰਚਮ ਹਲਦੀ ਨਾਲ ਦੇ ਦਿੰਦੇ ਹਾਂ ਅਸੀਂ।
ਜੀ। ਹੂੰ ਹੂੰ।
ਪੰਜ ਛੇ ਚੀਜ਼ਾਂ ਨੇ ਜੀ, ਮਿਲਾ ਕੇ ਜਦੋਂ ਦੇਈ ਦੀਆਂ ਨੇ, ਜਿਹੜੇ ਡਾਕਟਰ ਨੇ ਕਿਹਾ ਹੁੰਦਾ ਅੱਜ ਹੀ ਆਪਰੇਸ਼ਨ ਹੋਊਗਾ, ਤਿੰਨ ਮਹੀਨੇ ਬਾਅਦ ਉਹ ਡਾਕਟਰ ਨੂੰ ਕਹਿਣਾ ਪੈਂਦਾ ਵੀ ਤੇਰਾ ਠੀਕ ਆ ਔਰ ਤੂੰ ਕਿੱਥੋਂ ਦਵਾਈ ਲਈ ਆ, ਕੀ ਕੀਤਾ।
ਜੀ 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 ਹੂੰ
ਤਾਂ ਉਹ ਉਹ ਜਿਹੜਾ ਮੈਸੇਜ ਸਾਡਾ ਉੱਥੇ ਤੱਕ ਵੀ ਪਹੁੰਚਦਾ ਜੀ ਕਿ ਪੇਸ਼ੈਂਟ ਜਿਹੜਾ ਹੈਗਾ ਉਹ ਗੋਡੇ ਦੇ ਆਪਰੇਸ਼ਨ ਤੋਂ ਬਚ ਸਕਦਾ।
ਜੀ ਜੀ
ਔਰ ਅੱਸੀ ਪਰਸੈਂਟ ਜਿਹੜੇ ਲੋਕ ਨੇ ਨਾ ਜੀ ਗਿੱਲ ਸਾਹਿਬ, ਜਿਨ੍ਹਾਂ ਨੂੰ ਆਪਰੇਸ਼ਨ ਲਈ ਕਿਹਾ ਗਿਆ ਸੀ, ਅੱਜ ਇੱਕ ਸੌ ਪੱਚੀ ਐਪੀਸੋਡ ਆਪਣੇ ਪੂਰੇ ਹੋ ਗਏ, ਅਤੇ ਜਿਹੜੇ ਅਸੀਂ ਇੱਕ ਸੌ ਚੌਵੀ ਐਪੀਸੋਡਾਂ ਦੇ ਵਿੱਚ ਰੌਲਾ ਪਾਇਆ, ਲੋਕਾਂ ਨੂੰ ਦੱਸਿਆ, ਤਾਂ ਉਹ ਲੋਕ ਰੁਕ ਗਏ।
ਹੂੰ ਹੂੰ ਜੀ, ਹੂੰ
ਕਿੱਡੀ ਵੱਡੀ ਗੱਲ ਹੈ ਜੀ। ਉਹ ਕਹਿੰਦੇ ਵੀ ਆਪਰੇਸ਼ਨ ਤਾਂ ਕਰਾ ਲਾਂਗੇ, ਪਹਿਲਾਂ ਇੱਕ ਵਾਰੀ ਗੋਇਲ ਸਾਹਿਬ ਨੂੰ ਮਿਲ ਲਈਏ, ਵੀ ਜੇ ਗੋਇਲ ਸਾਹਿਬ ਨੇ ਕਹਿ ਤਾ ਆਪਰੇਸ਼ਨ ਹੋਊਗਾ ਫਿਰ ਕਰਾ ਲਾਂਗੇ।
<laughs> ਹੂੰ ਜੀ ਜੀ
ਔਰ ਅਸੀਂ ਅੱਜ ਤੱਕ ਗਿੱਲ ਸਾਹਿਬ ਤੁਸੀਂ ਯਕੀਨ ਮੰਨੋ, ਅਸੀਂ ਮੁਸ਼ਕਲ ਨਾਲ ਮੇਰਾ ਖਿਆਲ ਹੈ ਵੀ ਦੋ ਹਜ਼ਾਰ ਅਠਾਰਾਂ 'ਚ ਅਸੀਂ ਸ਼ੁਰੂ ਕੀਤਾ ਜੀ ਇਹ ਗੋਡਿਆਂ ਮੋਢਿਆਂ 'ਤੇ ਕੰਮ।
ਜੀ
ਇੰਨੇ ਦਿਨਾਂ 'ਚ ਅਸੀਂ ਚਾਰ ਜਾਂ ਪੰਜ ਲੋਕਾਂ ਨੂੰ ਕਿਹਾ ਹੋਊਗਾ ਤੇਰੀ ਆਪਰੇਸ਼ਨ ਹੋਊਗਾ, ਉਹ ਵੀ ਉਹਨਾਂ ਨੂੰ ਜਿਨ੍ਹਾਂ ਨੂੰ ਫੌੜੀਆਂ ਲੈ ਕੇ ਮਤਲਬ ਲਈ ਫਿਰਦੇ ਆ ਲੋਕੀ, ਜਾਂ ਕਹਿ ਲਓ ਵੀ ਬਾਥਰੂਮ ਵੀ ਕੋਈ ਹੋਰ ਲੈ ਕੇ ਜਾਂਦਾ, ਕੋਈ ਪਿਆ ਬੈੱਡ 'ਤੇ।
ਹੂੰ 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 ਨਹੀਂ, ਤੁਹਾਡੇ ਤੇ ਬਹੁਤ ਇਤਬਾਰ ਕਰਦੇ ਜੀ, ਕਿਉਂਕਿ ਜਦ ਤੁਹਾਡੇ ਨਾਲ ਮੇਰੀ ਗੱਲ ਹੋਈ ਸੀ ਨਾ ਫੋਨ ਤੇ, ਮੈਂ ਤੁਹਾਨੂੰ ਸ਼ਾਇਦ ਦੱਸਿਆ ਵੀ ਸੀ ਕਿ ਘਰਾਂ ਦੇ ਵਿੱਚ ਨਾ ਲੇਡੀਜ਼ ਬਹੁਤ ਵੇਖਦੀਆਂ ਤੁਹਾਡਾ ਪ੍ਰੋਗਰਾਮ, ਔਰ ਉਹਦੇ ਵਿੱਚ ਉਹਨਾਂ ਨੂੰ ਤਸੱਲੀ ਮਿਲਦੀ ਹੈ ਕਿ ਜੋ ਤੁਸੀਂ ਕਹਿ ਰਹੇ ਹੋ।
ਹਾਂ <laughs> ਹੂੰ ਹੂੰ ਹਾਂ, ਬਹੁਤ ਵੇਖਦੇ ਆ।
ਵਧੀਆ ਗੱਲ ਤਾਂ ਇਹ ਹੈ ਨਾ ਕਿ ਜਿਹੜੀਆਂ ਤੁਹਾਡੀ ਰਸੋਈ 'ਚ ਹੀ ਚੀਜ਼ਾਂ ਇਸਤੇਮਾਲ ਕਰਨ ਦਾ ਪਤਾ ਹੀ ਨਹੀਂ ਕਿ ਇਹਦੇ 'ਚ ਕਿੰਨਾ ਗੁਣ ਹੈ।
ਹੂੰ ਬਹੁਤ ਲੋਕਾਂ ਨੂੰ ਨਹੀਂ ਪਤਾ ਜੀ।
ਹਾਂਜੀ ਹਾਂਜੀ।
ਹੂੰ
ਇੱਕ ਮੈਂ ਪੁੱਛਣਾ ਚਾਹੁੰਦਾ ਸੀ ਗੋਇਲ ਸਾਹਿਬ ਕਿ ਰੇਸ਼ੇ ਦੀ ਪ੍ਰੋਬਲਮ ਕਈ ਵਾਰੀ ਨਾ ਬੜੀਆਂ ਛਿੱਕਾਂ ਲੱਗ ਜਾਂਦੀਆਂ, ਕਈ ਕਿੰਨੀਆਂ ਕਿੰਨੀਆਂ ਛਿੱਕਾਂ ਮਾਰਦੇ ਆ।
ਹਾਂ ਹੂੰ ਮਰੀ ਜਾਂਦਾ ਬੰਦਾ ਪਾਗਲ।
ਮੇਰੇ ਬ੍ਰਦਰ ਨੂੰ ਮੈਥੋਂ ਵੱਡੇ ਸੀਗੇ ਤਾਂ ਉਹਨਾਂ ਨੂੰ ਇੰਨੀਆਂ ਛਿੱਕਾਂ ਆਉਂਦੀਆਂ, ਤੇ ਉਹ ਕੀ ਚੀਜ਼ ਹੁੰਦੀ ਹੈ?
ਉਹ ਨਾ ਜੀ ਇੱਕ ਐਲਰਜੀ ਆ।
ਜੀ
ਵੈਸੇ ਤਾਂ ਇਹਦਾ ਇੱਕ ਇੱਕ ਛਿੱਕਾਂ, ਇੱਕ ਖਰਾਟੇ, ਇਹ ਦੋਨਾਂ ਦਾ ਇੱਕ ਇਲਾਜ ਹੈ।
ਹੂੰ ਹੂੰ ਜੀ ਜੀ ਅੱਛਾ
ਦੇਸੀ ਘੀ ਗਾਂ ਦਾ, ਉਹ ਲੈ ਕੇ ਨਾ ਜਾਂ ਨੱਕ 'ਚ ਅੰਦਰ ਲਾਉਣਾ ਦੋਨੇ ਪਾਸੇ, ਦਸ ਪੰਦਰਾਂ ਦਿਨ 'ਚ ਕਾਫੀ ਰਿਲੈਕਸ ਹੋ ਜਾਂਦਾ,
ਅੱਛਾ ਜੀ, ਹੂੰ ਹੂੰ ਇਹ ਤੇਲ ਵੀ ਕੰਮ ਦੇ ਜਾਂਦਾ ਸਰੋਂ ਦਾ?
ਬਹੁਤ ਕੰਮ ਦਿੰਦਾ ਜੀ।
ਕਿਉਂਕਿ ਨਹਾਉਣ ਵੇਲੇ ਮੇਰੀ ਵੀ ਆਦਤ ਹੈ, ਮੈਂ ਤੇਲ ਲਾ ਲੈਂਦਾ ਨੱਕ 'ਚ, ਧੁੰਨੀ 'ਚ ਵੀ ਤੇ ਨੱਕ 'ਚ ਵੀ।
ਹੂੰ ਹਾਂ, ਸਰ੍ਹੋਂ ਦਾ ਤੇਲ ਜੇ ਲਾ, ਹਾਂ ਹਾਂ ਧੁੰਨੀ 'ਚ ਕੱਛਾਂ 'ਚ ਵੀ ਲਾਇਆ ਕਰੋ ਜੀ।
ਹਾਂ, ਉਹ ਵੀ ਚੰਗਾ ਹੁੰਦਾ ਹੈ।
ਹਾਂ, ਉਹ ਮੈਡੂਲਾ ਬ੍ਰੇਨ ਤੱਕ ਪਹੁੰਚਦਾ ਜੀ ਉਹ ਕੱਛਾਂ ਵਾਲਾ।
ਅੱਛਾ ਜੀ, ਬਗਲਾਂ 'ਚ।
ਹਾਂ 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 ਕੱਛਾਂ 'ਚ ਲਾ ਕੇ ਦਸ ਕੁ ਵਾਰੀ ਐਂ ਪਿੱਛੇ, ਦਸ ਕੁ ਵਾਰੀ ਅੱਗੇ ਉਹਨੂੰ ਰਗੜੋ ਚੰਗੀ ਤਰ੍ਹਾਂ, ਉਹ ਉਹ ਸਰਵਾਈਕਲ ਠੀਕ ਕਰ ਦਿੰਦਾ ਜੀ ਇਹ, ਜਿਹੜਾ ਕੱਛਾਂ 'ਚ ਲੱਗਦਾ।
ਹੂੰ ਹੂੰ ਅੱਛਾ ਜੀ, ਇਹ ਚੀਜ਼ ਅੱਜ ਨਵੀਂ ਪਤਾ ਲੱਗੀ ਹੈ ਉਹ। ਅੱਛਾ ਜੀ, ਹੂੰ ਹੂੰ ਇਹ ਬੜੀ ਸਹੀ ਗੱਲ, ਨਵੀਂ ਗੱਲ ਪਤਾ ਲੱਗੀ।
ਹਾਂ, ਅਤੇ ਇਹ ਚੀਜ਼ਾਂ ਨੇ ਜਿਹੜੇ ਲੋਕੀ ਛਿੱਕਾਂ ਮਾਰਦੇ ਆ ਬਹੁਤ ਜ਼ਿਆਦਾ, ਉਹਨਾਂ ਵਾਸਤੇ ਬਹੁਤ ਦਵਾਈਆਂ ਬਣਦੀਆਂ ਨੇ।
ਹੂੰ
ਅਸੀਂ ਕਸ਼ਮੀਰੀ ਹਨੀ ਲੈ ਕੇ ਆਏ ਹਾਂ, ਉਹਦੇ ਵਿੱਚ ਕਹਿੰਦੇ ਹਾਂ ਸੇਂਧਾ ਨਮਕ ਪਾ ਕੇ ਲੈ ਲਓ, ਤਾਂ ਵੀ ਗਲੇ ਨੂੰ ਬਹੁਤ ਰਿਲੈਕਸ ਮਿਲਦਾ।
ਹੂੰ ਜੀ
ਔਰ ਜਿਹੜਾ ਨੱਕ ਦੀ ਪ੍ਰੋਬਲਮ ਹੈ ਜੀ, ਉਹਦੇ ਵਾਸਤੇ ਨਾ ਇੱਕ ਪਾਊਡਰ ਹੈ, ਸਿਤੋਪਲਾਦੀ ਪਾਊਡਰ, ਬਹੁਤ ਰਿਜ਼ਲਟ ਹੈ ਜੀ ਇਹਦਾ।
ਹੂੰ ਜੀ ਹੂੰ
ਔਰ ਇਹ ਨਾ ਜੇ ਜੇ ਕਿਤੇ ਸ਼ਹਿਦ 'ਚ ਮਿਕਸ ਕਰਕੇ ਰਾਤ ਨੂੰ ਲਿਆ ਜਾਵੇ ਤਾਂ ਜਿਹੜਾ ਬੰਦਾ ਕਹਿੰਦੇ ਨੇ ਛਿੱਕਾ ਮਾਰ ਮਾਰ ਗੁਆਂਢੀਆਂ ਨੂੰ ਵੀ ਪਾਗਲ ਕਰ ਦਿੰਦਾ, ਉਹ ਵੀ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ।
ਜੀ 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 ਹੂੰ ਜੀ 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 ਹੂੰ ਹੂੰ
ਬਹੁਤ ਚੀਜ਼ਾਂ ਨੇ ਜੀ ਇਹਦੇ ਵਿੱਚ। ਕਈ ਲੋਕੀ ਸਾਨੂੰ ਸੰਪਰਕ ਕਰਦੇ ਆ, ਅਸਥਮੇ ਦੀ ਪ੍ਰੋਬਲਮ ਹੈ, ਹੁਣ ਦੇਖੋ ਮੌਸਮ ਚੇਂਜ ਹੋ ਰਿਹਾ, ਹੁਣ ਸਰਦੀ ਸ਼ੁਰੂ ਹੋਊਗੀ, ਤਾਂ ਸਰਦੀ ਦੇ ਵਿੱਚ ਜਾ ਕੇ ਲੋਕਾਂ ਨੂੰ ਚੇਂਜ ਮੌਸਮ ਦੇ ਵਿੱਚ ਇਹ ਪ੍ਰੋਬਲਮ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ।
ਆ ਮੌਸਮ ਚੇਂਜ ਵੇਲੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਹੂੰ ਹੂੰ
ਕਈ ਹੁਣ ਇੱਥੋਂ ਕਹਿੰਦੇ ਅਸੀਂ ਇੰਡੀਆ ਤੋਂ ਜਦੋਂ ਕੈਨੇਡਾ ਜਾਂਦੇ ਹਾਂ, ਉੱਥੇ ਜਾਂਦੇ ਹਾਂ, ਉੱਥੇ ਏਅਰਪੋਰਟ ਉਤਰਨ ਸਾਰ ਹੀ ਮੁਸ਼ਕਿਲਾਂ ਖੜ੍ਹੀਆਂ ਹੋ ਜਾਂਦੀਆਂ ਨੇ।
ਜੀ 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 ਜੀ
ਤਾਂ ਉਹਨਾਂ ਨੂੰ ਮੈਂ ਹਮੇਸ਼ਾ ਕਿਹਾ ਜੀ, ਕਿ ਤਾਸੀਰ ਬਦਲੋ, ਉਹਦੇ ਵਾਸਤੇ ਇਕੱਲਾ ਸ਼ਹਿਦ ਬਸ ਬਹੁਤ ਆ, ਨਾਲ ਰੱਖੋ।
ਹੂੰ। ਜੀ, ਜੀ। ਹੂੰ।
ਜਦੋਂ ਤੁਸੀਂ ਕਿਤੇ ਵੀ ਇਹੋ ਜਿਹੀ ਜਗ੍ਹਾ ਕੰਟਰੀ ਬਦਲਦੇ ਹੋ ਜਾਂ ਐਟਮੋਸਫੇਅਰ ਚੇਂਜ ਹੁੰਦਾ ਤਾਂ ਸ਼ਹਿਦ ਜ਼ਰੂਰ ਖਾ ਲਓ ਥੋੜ੍ਹਾ।
ਹੂੰ। ਇਹਦਾ ਸਟ੍ਰੈਸ ਦਾ ਵੀ ਕੋਈ ਹੈ ਆਯੁਰਵੈਦ 'ਚ ਇਲਾਜ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡਿਪਰੈਸ਼ਨ ਟਾਈਪ ਕੋਈ ਚੀਜ਼, ਜਾਂ ਇਹਦਾ ਵੀ ਕੋਈ ਹੁੰਦਾ ਇਹਦੇ 'ਚ?
ਹੂੰ ਬਹੁਤ ਵਧੀਆ ਜੀ, ਲੋਕੀ ਘਰੇ ਬਣਾ ਸਕਦੇ ਆ।
ਹੂੰ। ਹੂੰ।
ਮੇਰੇ ਫਾਰਮੂਲੇ ਘਰ ਦੇ ਹੀ ਹੁੰਦੇ ਆ, ਜਿਹੜੇ ਨਹੀਂ ਬਣਾ ਸਕਦੇ ਉਹਨਾਂ ਨੂੰ ਮੈਂ ਜ਼ਰੂਰ ਟੈਕਸ ਲਾਉਣਾ।
ਜੀ, ਜੀ।
ਫਿਰ ਉਹ ਮੇਰੇ ਕੋਲ ਆਉਂਦੇ, ਉਹਨਾਂ ਨੂੰ ਮੈਂ ਕਹਿੰਦਾ ਵੀ ਜਿਹੜਾ ਤੁਸੀਂ ਨਹੀਂ ਬਣਾ ਸਕਦੇ ਫਿਰ ਪੂਰੇ ਪੈਸੇ ਦੇ ਕੇ ਜਾਓ।
ਜੀ, ਜੀ। ਹੂੰ। ਆ ਫਿਰ ਲੈ ਕੇ ਜਾਓ।
ਫਿਰ ਕਹਿੰਦੇ ਨੇ ਗੋਇਲ ਸਾਹਿਬ ਮਹਿੰਗੇ ਆ। ਮੈਂ ਕਿਹਾ ਫਿਰ ਜਦੋਂ ਆਲਸੀ ਬੰਦੇ ਨੂੰ ਤਾਂ ਫਿਰ ਬੰਦਾ ਮਹਿੰਗਾ ਹੀ ਲੱਗਦਾ, ਤੇ ਨਹੀਂ ਘਰੇ ਬਣਾ ਲਓ।
<laughs> ਹੂੰ।
ਤੇ ਇਹ ਨਾ ਜੀ ਕੀ ਆ, ਇੱਕ ਇਹਦੇ ਵਿੱਚ ਹੈਗੀ ਆ ਬ੍ਰਹਮੀ, ਇੱਕ ਸ਼ੰਖ ਪੁਸ਼ਪੀ, ਇੱਕ ਵਚਾ, ਇੱਕ ਹੈਗੀ ਹੈ ਜਟਾਮਾਂਸੀ।
ਹੂੰ। ਅੱਛਾ ਜੀ।
ਚਾਰ ਜੜੀ ਬੂਟੀਆਂ ਨੇ ਜੀ, ਆਮ ਪੰਸਾਰੀ ਤੋਂ ਮਿਲ ਜਾਣਗੇ। ਜਿਵੇਂ ਤੁਸੀਂ ਬੈਠੇ ਹੋ ਆਪਦੇ, ਤੁਹਾਡੇ ਨੇੜੇ ਜਿਹੜਾ ਪੰਸਾਰੀ ਉਹ ਤੁਹਾਨੂੰ ਵੀ ਜਾਣਦਾ ਹੋਊ, ਕਿਉਂਕਿ ਆਪਣੇ ਪਿੰਡਾਂ 'ਚ ਸਾਰੇ ਜਾਣਦੇ ਆ।
ਹੂੰ। ਹੂੰ। ਜਾਂਦਾ। ਹੂੰ।
ਉਹਨੂੰ ਕਹਿ ਲੈ ਵੀ ਆਪਦੇ ਸਟਾਈਲ 'ਚ ਕਹਿ ਦਿਓ, ਲੈ ਵੀ ਪੰਸਾਰੀਆ ਅੱਜ ਫਿਰ ਗੋਇਲ ਤੋਂ ਪਰਚੀ ਬਣਾ ਕੇ ਲਿਆ, ਕਹਿ ਕੇ ਦਿਖਾਈਓ ਸਰ, ਮੈਨੂੰ ਤੁਹਾਡੀ ਬੜੀ ਵਧੀਆ ਲੱਗਦੀ ਹੁੰਦੀ ਆ ਇਹ ਡਾਇਲੋਗ
ਹੂੰ। <laughs> ਜੀ, ਜੀ। <laughs> ਵਧੀਆ, ਵਧੀਆ।
ਹੈ ਨਾ। ਪੁਰਾਣੀਆਂ ਫਿਲਮਾਂ 'ਚ ਹੁੰਦਾ ਸੀਗਾ ਵੀ ਬਾਣੀਆ ਹੱਟ 'ਚ ਹੀ ਆ।
<laughs> ਤੁਸੀਂ ਸਾਡੀਆਂ ਵੇਖੀਆਂ ਇਹਦਾ ਮਤਲਬ ਫਿਲਮਾਂ ਹੈ ਜੀ।
ਲੈ ਬਹੁਤ ਪੂਰੀਆਂ ਕਮਾਲ ਹੈ ਜੀ। ਮੈਂ ਮੈਂ ਮਤਲਬ ਕਿ ਜਦੋਂ ਆਪਣੀ ਨਾ ਗੁੱਗੂ ਗਿੱਲ ਜੀ ਦੀ ਫਿਲਮ ਆਉਂਦੀ ਹੈ ਕੋਈ ਵੀ, ਦਿਲ ਲਾ ਕੇ ਦੇਖੀ ਦੀ ਹੈ ਜੀ, ਕਿਉਂਕਿ ਉਹ 'ਚੋਂ ਬੜਾ ਸਬਕ ਬੜਾ ਆਉਂਦਾ।
ਹੂੰ, ਹੂੰ, ਹੂੰ। ਜੀ, ਜੀ, ਜੀ। ਅੱਛਾ ਜੀ।
ਇੱਕ ਤਾਂ ਤੁਹਾਡਾ ਨਾ ਸਬਕ ਹੁੰਦਾ ਉਹਦੇ ਵਿੱਚ, ਹੈ ਨਾ।
ਜੀ, ਜੀ, ਜੀ। ਕੋਸ਼ਿਸ਼ ਕਰਦੇ ਹਾਂ ਜੀ ਕਿ ਅੱਛਾ ਕੰਮ ਕਰੀਏ ਔਰ ਕੋਈ ਬੁਰਾਈ ਨਾ ਪਰੋਸੀ ਜਾਵੇ ਫਿਲਮਾਂ ਦੇ ਵਿੱਚ।
ਹਾਂ ਤੇ ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ ਜੀ ਬਿਲਕੁਲ। ਤੁਸੀਂ ਹਾਂ ਤੁਸੀਂ ਤੁਸੀਂ ਮੈਨੂੰ ਬੈਠਦੇ ਹੀ ਕਿਹਾ ਵੀ ਆਪਾਂ ਨੇ ਉਹ ਗੱਲਾਂ ਕਰਨੀਆਂ ਨੇ ਜਿਹੜੀਆਂ ਲੋਕਾਂ ਦੀ ਸਿਹਤ ਲਈ ਵਧੀਆ ਹੋਣ, ਆਪਾਂ ਉਹ ਗੱਲਾਂ ਨਹੀਂ ਕਰਨੀਆਂ ਜਿਹੜੀਆਂ ਦਵਾਖਾਨੇ ਕਰਦੇ ਰਹਿੰਦੇ ਆ।
ਕੋਸ਼ਿਸ਼ ਹੈ ਹੁੰਦੀ ਹੈ, ਪਹਿਲਾਂ ਤਾਂ ਪਤਾ ਨਹੀਂ ਸੀ। ਹੂੰ। ਸਿਹਤ ਲਈ ਚੰਗੀਆਂ। ਹਾਂਜੀ, ਹਾਂਜੀ। ਜੀ, ਜੀ, ਜੀ।
ਪਰ ਅੱਛੀ ਗੱਲ ਹੈ ਸਰ।
ਜੀ।
ਔਰ ਜਿਵੇਂ ਨਾ ਇਹ ਚੀਜ਼ਾਂ ਨੇ ਜਟਾਮਾਂਸੀ ਵਗੈਰਾ ਨੇ, ਚਾਰ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਇਹਦਾ ਪਾਊਡਰ ਬਣਾ ਕੇ ਲਿਆ ਜਾਵੇ ਤਾਂ ਜਿਹੜੇ ਲੋਕੀ ਡਿਪਰੈਸ਼ਨ ਦੇ ਸ਼ਿਕਾਰ ਆ, ਇੰਨੀਆਂ ਇੰਨੀਆਂ ਦਵਾਈਆਂ ਖਾਂਦੇ ਨੇ, ਉਹ ਦਵਾਈਆਂ ਹੁੰਦੀਆਂ ਕੁਛ ਨਹੀਂ, ਨੀਂਦ ਦੀਆਂ ਹੀ ਹੁੰਦੀਆਂ ਨੇ।
ਜੀ। ਜੀ, ਜੀ, ਜੀ। ਰਿਲੈਕਸ ਕਰਨ ਵਾਸਤੇ।
ਹਾਂ, ਔਰ ਜਟਾਮਾਂਸੀ ਤੁਸੀਂ ਕਦੇ ਲਿਖੋ ਗੂਗਲ 'ਤੇ ਜਟਾਮਾਂਸੀ ਦੇ ਬੈਨੀਫਿਟ, ਤੁਹਾਨੂੰ ਪਤਾ ਲੱਗੂਗਾ ਕਿ ਇਹ ਬ੍ਰੇਨ ਰਿਲੈਕਸ ਵਾਸਤੇ ਸਭ ਤੋਂ ਉੱਤਮ ਜੜੀ ਬੂਟੀ ਹੈ ਜੀ।
ਹੂੰ। ਅੱਛਾ ਜੀ।
ਔਰ ਇਹਦਾ ਕੋਈ ਸਾਈਡ ਇਫੈਕਟ ਨਹੀਂ, ਨੀਂਦ ਬਹੁਤ ਵਧੀਆ ਆਉਣ ਲੱਗ ਜਾਂਦੀ ਹੈ, ਪੇਸ਼ੈਂਟ ਖੁਸ਼ ਰਹਿਣ ਲੱਗ ਜਾਂਦਾ।
ਹੂੰ।
ਔਰ ਪਾਊਡਰ ਬਣਾਉਣਾ, ਹਾਂ ਬਸ ਇੱਕ 'ਚ ਕੁਛ ਨਹੀਂ ਕਰਨਾ, ਡਾਇਰੈਕਟ ਇਹਨੂੰ ਲਿਆ ਕੇ ਪਾਊਡਰ ਬਣਾ ਕੇ ਰਾਤ ਨੂੰ ਦੁੱਧ ਨਾਲ ਲਓ ਅਤੇ ਇਹਦਾ ਆਨੰਦ ਆਨੰਦ ਹੀ ਆਨੰਦ।
ਇਹਦਾ ਪਾਊਡਰ ਬਣਾਉਣਾ ਜੀ ਸਿੱਧਾ ਹੀ ਬਸ, ਕੋਈ ਤਵੇ ਤੇ ਨਹੀਂ, ਕੁਛ ਨਹੀਂ। ਹੂੰ। ਇੱਕ ਅੱਧਾ ਚਮਚਾ, ਪੂਰਾ ਚਮਚ, ਓਕੇ।
ਪੂਰਾ ਚਮਚ ਲੈਣਾ ਜੀ ਇਹਦਾ, ਪੂਰਾ ਲੈਣਾ। ਅਤੇ ਇਹਨੂੰ ਤੁਸੀਂ ਲੈ ਕੇ ਜਦੋਂ ਤੁਸੀਂ ਖਾਣਾ ਸ਼ੁਰੂ ਕਰਦੇ ਹੋ, ਪੰਦਰਾਂ ਵੀਹ ਦਿਨ ਮਹੀਨੇ ਦੇ ਵਿੱਚ ਵਿੱਚ ਡਿਪਰੈਸ਼ਨ ਦੇ ਸ਼ਿਕਾਰ ਜਿਹੜੇ ਪੇਸ਼ੈਂਟ ਆ ਉਹ ਠੀਕ ਹੋਣ ਲੱਗ ਜਾਂਦੇ ਨੇ।
ਅੱਛਾ ਜੀ, ਬਹੁਤ ਵਧੀਆ ਗੱਲ ਹੈ, ਕਿਉਂਕਿ ਆਯੁਰਵੇਦ 'ਚ ਮੈਨੂੰ ਨਹੀਂ ਸੀ ਪਤਾ ਕੋਈ ਡਿਪਰੈਸ਼ਨ ਦਾ ਵੀ ਸ਼ਾਇਦ ਹੋਵੇ।
ਇਹ ਗਜਬ, ਇੱਕ ਤਾਂ ਡਿਪਰੈਸ਼ਨ ਦਾ ਉਹੀ ਤੁਸੀਂ ਉਹ ਦੱਸਿਆ ਹੋਣੀ ਵੀ ਧੁੰਨੀ 'ਚ ਤੇਲ, ਕੱਛਾਂ 'ਚ ਤੇਲ, ਨੱਕ 'ਚ ਤੇਲ, ਇਹੀ ਡਿਪਰੈਸ਼ਨ ਨੂੰ ਮਤਲਬ ਮਾਤ ਦੇ ਦਿੰਦਾ ਜੀ।
ਤੇ ਹਾਂ, ਉਹ ਉਹ ਬਹੁਤ ਚੰਗੀ ਗੱਲ ਹੈ। ਹੂੰ। ਅੱਛਾ, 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 ਇਹਦਾ ਵੀ ਫਾਇਦਾ ਪਹੁੰਚਦਾ ਹੈ।
ਹਾਂ, ਆਹ ਜਿਹੜੇ ਨਹੁੰ ਨਹੀਂ ਆਪਣੇ ਜੀ, ਆਹ ਉਂਗਲੀਆਂ ਦੇ, ਹੱਥਾਂ ਦੇ, ਇਹਨਾਂ ਦੇ ਵਿੱਚ ਤੇਲ ਐਂ ਜਿਵੇਂ ਕੌਲੀ 'ਚ ਤੇਲ ਪਾ ਕੇ ਐਂ ਪਾ ਦਿਓ ਵਿੱਚ ਚੁੰਗੜੇ ਵਾਂਗੂ, ਆਹ ਵੀ ਪਾ ਦਿਓ, ਉਹ 'ਚੋਂ ਰੂੰ ਲੈ ਕੇ ਵਿੱਚ ਰੂੰ ਰੱਖ ਲਓ, ਰੂੰ ਲੈ ਕੇ ਉਹ ਪੈਰਾਂ ਦੇ ਨਹੁੰਆਂ ਉਂਗਲੀਆਂ ਦੇ ਵਿੱਚ ਡਿੱਪ ਕਰ ਦਿਓ।
ਅੱਛਾ, ਅੱਛਾ। ਹਾਂਜੀ। ਹੂੰ। ਅੱਛਾ ਜੀ। ਅੱਛਾ ਜੀ। ਹਾਂ। ਅੱਛਾ ਜੀ।
ਇੰਨੇ 'ਚ ਵੀ ਸਰ ਤੁਸੀਂ ਦੇਖੋ ਵੀ ਜਿਹਨੂੰ ਨੀਂਦ ਨਹੀਂ ਆਉਂਦੀ ਪੰਦਰਾਂ ਵੀਹ ਮਿੰਟ ਜਾਂ ਸੌਂਦਾ ਖਰਾਟੇ ਮਾਰ ਕੇ ਬੰਦਾ, ਕਿਉਂਕਿ ਇਹ ਸਾਰੇ ਪੁਆਇੰਟ ਨੇ ਜੀ, ਜਦੋਂ ਲੁਬਰੀਕੇਟ ਹੁੰਦੇ ਨੇ ਸਰੀਰ ਸੌਖਾ ਹੋ ਗਿਆ ਅਤੇ ਉਹਨੇ ਸੌਣਾ ਹੀ ਆ।
ਅੱਛਾ ਜੀ। ਹੂੰ, ਹੂੰ। ਜੀ। ਹੂੰ, ਠੀਕ ਹੈ ਜੀ।
ਇਹ ਸਾਰਿਆਂ ਤੋਂ ਵਧੀਆ ਇਲਾਜ ਨੇ ਜੀ।
ਹੂੰ।
नमस्कार, सत श्री अकाल, आदाब। मैं Subhash Goyal Vaidban कंपनी का ऑनर होने के नाते आप सबको ये बताना चाहता हूँ कि जितना भी विश्वास आप लोगों ने वैद्यवान कंपनी के हर प्रोडक्ट पे बनाया है, दिखाया है, हम चाहते हैं कि वो आपका विश्वास हमेशा बना रहे। लेकिन कुछ लोग इसमें आकर के अलग अलग साइट पे जाते हैं और डुप्लीकेट प्रोडक्ट आपको देने की कोशिश कर रहे हैं। डुप्लीकेसी से बचने के लिए आप हमेशा कंपनी की वेबसाइट डब्ल्यू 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 डॉट वैद्यवान पे जाकर के ही प्रोडक्ट परचेज करें या फिर कंपनी के जो आउटलेट्स बने हुए हैं उन पे जाकर के विद बिल प्रोडक्ट को परचेज करें ताकि आपके साथ कोई धोखा ना हो।